ਵਰ੍ਹਿਆਂ ਬੱਧੀ ਤੱਕ ਕਿਸੇ ਨੌਕਰੀ ਉੱਤੇ ਤਾਇਨਾਤ ਰਹਿਣ ਬਾਅਦ ਉਸੇ ਨੌਕਰੀ ਲਈ ਮੁੜ ਜੇਕਰ ਇੰਟਰਵਿਊ ਦਾ ਮਾਹੌਲ ਬਣ ਜਾਏ, ਕਹਿਣ ਦਾ ਭਾਵ ਕਿ ਅਜਿਹਾ ਸੱਦਾ ਅਥਾਰਟੀ ਵੱਲੋਂ ਆ ਜਾਏ ਕਿ ਤੁਹਾਡੀ ਜਿਹੜੀ ਹੈ ਦੁਬਾਰਾ ਤੁਹਾਡੀ ਇੰਟਰਵਿਊ ਲੈਣੀ ਹੈ, ਤੇ ਜਿਹੜਾ ਪ੍ਰਵਾਨਗੀ ਦਾ ਮਾਹੌਲ ਹੈ ਇਹ ਮੁੜ ਨਵੇਂ ਸਿਰੋਂ ਹੋਏਗਾ। ਖੈਰ, ਪ੍ਰਵਾਨਗੀ ਦਾ ਮਾਹੌਲ ਤਾਂ ਅਥਾਰਟੀ ਆਪਣੇ ਪੱਧਰ ਉੱਤੇ ਹੁੰਦਾ ਹੈ, ਪਰੰਤੂ ਜੇਕਰ ਇੰਟਰਵਿਊ ਦੁਬਾਰਾ ਹੋਵੇ ਤਾਂ ਬਾਕੀ ਫਿਰ ਸਹਾਇਕ ਪ੍ਰੋਫੈਸਰ ਹੋਣ ਜਾਂ ਅਧਿਆਪਕ ਹੋਣ ਜਾਂ ਕੋਈ ਵੀ ਤਬਕਾ ਹੋਵੇ, ਉਹਨਾਂ ਲਈ ਇੱਕ ਵੱਡੇ ਸਿਲੇ ਵਾਲੀ ਗੱਲ ਹੈ। ਖੈਰ, Punjabi University ਦੇ ਜਿਹੜੇ ਸਹਾਇਕ ਪ੍ਰੋਫੈਸਰ ਨੇ, ਕਹਿਣ ਦਾ ਭਾਵ ਕਿ ਜਿਹੜੇ ਇਸ ਵੇਲੇ ਕੰਸਟੀਚਿਊਟ ਕਾਲਜ ਨੇ, ਨੇਬਰਹੁੱਡ ਕਾਲਜ ਨੇ ਜਾਂ ਇਹਨਾਂ ਦੀ ਤਰਜ਼ ਤੇ ਹੋਰ ਜਿਹੜੇ ਕਾਲਜ ਨੇ, ਉਹਨਾਂ ਦੇ ਜਿਹੜੇ ਗੈਸਟ ਫੈਕਲਟੀ ਕਹਾਉਂਦੇ ਜਿਹੜੇ ਸਹਾਇਕ ਪ੍ਰੋਫੈਸਰ, ਉਹਨਾਂ ਲਈ Punjabi University ਵੱਲੋਂ ਇੱਕ ਅਜਿਹੀ ਤਰ੍ਹਾਂ ਦਾ ਜਿਹੜਾ ਉਹਨਾਂ ਦੀ ਨੌਕਰੀ ਉੱਤੇ ਜਿਹੜਾ ਆਰਾ ਧਰ ਦਿੱਤਾ ਗਿਆ। ਅਜਿਹੇ ਦੇ ਵਿੱਚ ਇਹ ਸਾਰੇ ਸਹਾਇਕ ਪ੍ਰੋਫੈਸਰ ਪਿਛਲੇ ਕਰੀਬ ਸਵਾ ਮਹੀਨੇ ਤੋਂ ਹੜਤਾਲ ਉੱਤੇ ਨੇ, ਵੱਡਾ ਰੋਸ ਪ੍ਰਦਰਸ਼ਨ ਕਰ ਰਹੇ ਨੇ। ਹਾਲੇ ਤਾਈਂ ਨਾ ਹੀ Punjabi University ਦੇ ਸਿਰ ਤੇ ਕੋਈ ਜੂੰ ਸਰਕ ਰਹੀ ਹੈ ਤੇ ਨਾ ਹੀ ਪੰਜਾਬ ਸਰਕਾਰ ਨੇ ਇਸ ਮਾਮਲੇ ਨੂੰ ਗੰਭੀਰਤਾ ਨਾਲ ਲਿਆ। ਖੈਰ, ਰੋਜ਼-ਰੋਜ਼ ਹੜਤਾਲਾਂ, ਧਰਨੇ, ਇੱਥੋਂ ਤੱਕ ਕਿ ਇਹ ਜਿਹੜੇ ਉਮੀਦਵਾਰ ਨੇ, ਕਹਿਣ ਦਾ ਭਾਵ ਕਿ ਆਮ ਨਹੀਂ, ਉੱਚ ਤਾਲੀਮ ਜਿਨ੍ਹਾਂ ਨੇ ਹਾਸਲ ਕੀਤੀ ਹੈ, ਜਿਨ੍ਹਾਂ ਦੇ ਕੋਲ PhD ਨੇ, ਕਹਿਣ ਦਾ ਭਾਵ ਕਿ PhD ਵਾਲੇ ਲੋਕ ਖੱਜਲ ਖਰਾਬ ਹੋ ਰਹੇ ਨੇ ਤੇ ਉਸ ਨੌਕਰੀ, ਕਹਿਣ ਦਾ ਭਾਵ ਕਿ ਨਵੀਂ ਨੌਕਰੀ ਨਹੀਂ, ਪੁਰਾਣੀ ਜਿਹੜੀ ਹੈ ਨੌਕਰੀ, ਉਹਦੇ ਬਚਾਅ ਲਈ ਵੱਡੇ ਪੱਧਰ ਉੱਤੇ ਉਹ ਰੋਸ ਪ੍ਰਦਰਸ਼ਨ ਦੇ ਵਿੱਚ ਨੇ। ਖੈਰ, ਇਹ ਸਾਰਾ ਮਾਮਲਾ ਆਪਾਂ ਜਿਹੜੇ ਤਕਨੀਕੀ ਲਿਹਾਜ਼ ਤੋਂ ਮੋਟੇ ਤੌਰ ਤੇ ਸਮਝਦੇ ਹਾਂ, ਸਾਡੇ ਨਾਲ ਖਾਸ ਤੌਰ ਤੇ ਜੁੜੇ ਨੇ ਉੱਘੇ ਸਿੱਖਿਆ ਸ਼ਾਸਤਰੀ ਤੇ ਅਦਾਰਾ ਜਾਗੋ ਇੰਟਰਨੈਸ਼ਨਲ ਦੇ ਸੰਪਾਦਕ ਡਾਕਟਰ ਭਗਵੰਤ ਸਿੰਘ ਜੀ। ਸੋ ਸਭ ਤੋਂ ਪਹਿਲਾਂ ਡਾਕਟਰ ਸਾਹਿਬ, ਚੈਨਲ e-Mission Punjabi ਨੂੰ ਤੁਹਾਡਾ ਸਵਾਗਤ, welcome.
ਬਹੁਤ ਬਹੁਤ ਸ਼ੁਕਰੀਆ ਭਿੰਡਰ ਸਾਹਿਬ, ਸਤਿ ਸ਼੍ਰੀ ਅਕਾਲ।
ਡਾਕਟਰ ਸਾਹਿਬ, Punjabi University ਦੇ ਇਰਦ ਗਿਰਦ PhD ਵਾਲੇ ਜਿਹੜੇ ਉਮੀਦਵਾਰ ਨੇ, ਵਿਦਿਆਰਥੀ ਨੇ, ਅਧਿਆਪਕ, ਕਹਿਣ ਦਾ ਭਾਵ ਕਿ ਉਹ ਸਾਰੇ ਰੁਲ ਰਹੇ ਨੇ। ਇਹ ਮਾਮਲਾ ਕੀ ਹੈ ਜਿਹੜਾ ਗੈਸਟ ਫੈਕਲਟੀ ਵੱਲੋਂ ਪਿਛਲੇ ਲੰਮੇ ਵੱਡੇ ਦਿਨਾਂ ਤੋਂ ਇਹ ਅੰਦੋਲਨ ਵਿੱਢਿਆ ਹੋਇਆ ਹੈ? ਇਹ ਅਸਲ 'ਚ ਮਾਜਰਾ ਕਹਾਣੀ ਹੈ ਕਿ ਇਹ ਕਿੱਥੇ ਜਾ ਕੇ ਇਹ ਪੇਚ ਫਸ ਗਿਆ? Punjabi University ਨੇ ਕੀ ਅਜਿਹਾ ਫੈਸਲਾ ਲੈ ਆਂਦਾ ਕਿ ਜਿਹੜੇ ਸਹਾਇਕ ਪ੍ਰੋਫੈਸਰ ਨੇ, ਕਹਿਣ ਦਾ ਭਾਵ ਕਿ ਉਹ ਜਿੱਥੇ ਉੱਚ ਤਾਲੀਮ ਨੇ ਉੱਥੇ ਉਹ ਵੈਲ ਕੁਆਲੀਫਾਈਡ ਮੰਨੇ ਜਾਂਦੇ ਆ ਹਰ ਖੇਤਰ ਦੇ ਵਿੱਚ, ਸਾਲਾਂ ਬੱਧੀ ਤੋਂ ਆਪੋ ਆਪਣੇ ਕਾਲਜਾਂ ਦੇ ਵਿੱਚ ਪੜ੍ਹਾ ਰਹੇ ਹੋਣ ਤੇ ਉਹਨਾਂ ਨੂੰ ਕਿਹਾ ਜਾਵੇ ਕਿ ਆਜੋ ਫਿਰ ਤੁਹਾਡੀ ਦੁਬਾਰਾ ਇੰਟਰਵਿਊ ਲੈ ਕੇ ਤੁਹਾਡੇ ਬਾਰੇ ਸੋਚਾਂਗੇ ਕਿ ਤੁਸੀਂ ਨੌਕਰੀ ਦੇ ਯੋਗ ਹੋ ਜਾਂ ਨਹੀਂ। ਜੀ ਡਾਕਟਰ ਸਾਹਿਬ।
ਭਿੰਡਰ ਸਾਹਿਬ, ਹਿੰਦੁਸਤਾਨ ਦੇ ਵਿੱਚ ਤੇ ਪੰਜਾਬ ਦੇ ਵਿੱਚ ਜਿਹੜੀ ਹਾਇਰ ਐਜੂਕੇਸ਼ਨ ਦੀ ਇੱਕ ਬਹੁਤ ਵੱਡੀ ਤਰਾਸਦੀ ਹੈ ਕਿ ਉੱਚ ਕੁਆਲੀਫਾਈਡ ਲੋਕ ਉਮੀਦਵਾਰ ਸੜਕਾਂ ਤੇ ਰੁਲ ਰਹੇ ਨੇ ਤੇ ਗੌਰਮੈਂਟਾਂ ਅਤੇ ਉੱਪਰਲੀਆਂ ਜਿਹੜੀਆਂ ਨੀਤੀਆਂ ਨੇ, ਸਰਕਾਰਾਂ ਦੀਆਂ ਨੀਤੀਆਂ ਦੇ ਕਾਰਨ ਹਾਇਰ ਐਜੂਕੇਸ਼ਨ ਨੂੰ ਇੱਕ ਬਹੁਤ ਹੀ ਮਜ਼ਾਕ ਦਾ ਬਣਾ ਕੇ ਰੱਖ ਦਿੱਤਾ ਹੈ। ਇਹ ਗੱਲ ਅਸਲ ਦੇ ਵਿੱਚ ਇਹ ਹੈ, Punjabi University ਪਟਿਆਲਾ ਨੇ ਪਿਛਲੇ ਸਮੇਂ ਦੇ ਦੌਰਾਨ ਪੇਂਡੂ ਖੇਤਰਾਂ ਦੇ ਵਿੱਚ ਗ੍ਰੈਜੂਏਟ ਪੱਧਰ ਦੀ ਸਿੱਖਿਆ ਮੁਹੱਈਆ ਕਰਾਉਣ ਦੇ ਲਈ ਨੇਬਰਹੁੱਡ ਕੈਂਪਸ ਅਤੇ 13 ਕੰਸਟੀਚੁਐਂਟ ਕਾਲਜ ਸਥਾਪਿਤ ਕੀਤੇ ਸਨ Punjabi University ਦੇ ਆਪਣੇ ਅਧਿਕਾਰ ਖੇਤਰ ਦੇ ਵਿੱਚ, ਜਿਨ੍ਹਾਂ ਦੇ ਵਿੱਚ ਬਹੁ ਗਿਣਤੀ ਜਿਹੜੇ ਅਧਿਆਪਕ ਸੀ, ਉਹ ਗੈਸਟ ਫੈਕਲਟੀ ਸੀ, ਉਹਨਾਂ ਅਧਿਆਪਕਾਂ ਨੂੰ ਪ੍ਰਤੀ ਪੀਰੀਅਡ ਦੇ ਹਿਸਾਬ ਨਾਲ ਹੀ ਤਨਖਾਹ ਦਿੱਤੀ ਜਾਂਦੀ ਸੀ, ਜਿਸ ਸੰਬੰਧੀ ਉਹਨਾਂ ਨੂੰ ਪਹਿਲਾਂ ਸਤੰਬਰ 2022 ਤੋਂ ਪਹਿਲਾਂ ਉਹਨਾਂ ਨੂੰ 30,000 ਰੁਪਈਆ ਪਰ ਮੰਥ ਦਿੱਤਾ ਜਾਂਦਾ ਸੀ, ਇਹ ਵੀ 8 ਮਹੀਨਿਆਂ ਦੇ ਲਈ, ਪਰ ਕੰਮ ਉਹਨਾਂ ਤੋਂ ਪੂਰਾ ਸਾਲ ਲਿਆ ਜਾਂਦਾ ਸੀ।
ਜੀ
4 ਮਹੀਨੇ ਇਸ ਕਰਕੇ ਕੱਟ ਲਏ ਜਾਂਦੇ ਸੀ ਵੀ ਕਿਉਂਕਿ ਕੋਈ ਕਲਾਸਾਂ ਨਹੀਂ ਲੱਗਦੀਆਂ, ਇਸ ਕਰਕੇ ਗੈਰ ਅਧਿਆਪਨ ਹੈ, ਪਰੰਤੂ ਉਹ ਆਪਣੇ ਕਾਰਜ ਦੇ ਵਿੱਚ ਲੀਨ ਰਹਿੰਦੇ ਸੀ। ਉਹਨਾਂ ਦੀ ਇੱਕ ਵਾਰ ਇੰਟਰਵਿਊ ਹੋ ਗਈ ਤੇ ਅਗਲੇ ਸਾਲ ਫੇਰ ਉਸੇ ਦੀ ਯੂਨੀਵਰਸਿਟੀ ਅਗਲੀ ਪ੍ਰਵਾਨਗੀ ਦੇ ਕੇ ਅਗਲੇ ਸਾਲ ਉਹਨਾਂ ਨੂੰ ਕੰਟੀਨਿਊ ਕਰਦੀ ਸੀ, ਅਗਲੇ ਸਾਲ ਵੀ ਚੱਲਦੀ ਸੀ। ਪਰੰਤੂ ਸਤੰਬਰ 2022 ਦੇ ਵਿੱਚ ਇਹਨਾਂ ਕੰਸਟੀਚੁਐਂਟ ਕਾਲਜਾਂ ਦੇ ਗੈਸਟ ਫੈਕਲਟੀ ਅਧਿਆਪਕਾਂ ਨੇ ਸੰਘਰਸ਼ ਕਰਕੇ ਆਪਣੀਆਂ ਮੰਗਾਂ ਮਨਾਈਆਂ ਕੁਛ, ਜਿਹਦੇ ਵਿੱਚ Punjabi University ਦੀ ਸਿੰਡੀਕੇਟ ਨੇ ਇੱਕ ਤਜਵੀਜ਼ ਲਿਆਂਦੀ, ਜਿਹਦੇ ਤਹਿਤ ਇਹਨਾਂ ਨੂੰ 35,000 ਰੁਪਈਆ ਪ੍ਰਤੀ ਮਹੀਨਾ 8 ਮਹੀਨਿਆਂ ਦੇ ਲਈ ਅਤੇ ਜਿਹੜਾ ਗੈਰ ਅਧਿਆਪਨ ਪੀਰੀਅਡ ਹੈ ਉਹਨਾਂ ਦੇ ਲਈ 20,000 ਰੁਪਈਆ ਪ੍ਰਤੀ ਮਹੀਨਾ ਦੇਣ ਦਾ ਪ੍ਰਾਵਧਾਨ ਕੀਤਾ ਗਿਆ ਸੀ। ਇਸ ਤਰ੍ਹਾਂ ਚੱਲਦਾ ਰਿਹਾ ਤੇ ਆਏ ਸਾਲ ਇਹਨਾਂ ਨੂੰ ਅਗਲੇ ਸਾਲ ਵਾਸਤੇ ਇਹਨਾਂ ਦੀ ਅਪਰੂਵਲ ਚਲੀ ਜਾਂਦੀ ਸੀ, ਪਰੰਤੂ ਇਸ ਵਾਰ Punjabi University ਪਟਿਆਲਾ ਨੇ ਇਹਨਾਂ ਅਧਿਆਪਕਾਂ ਦੀ ਅਪਰੂਵਲ ਦੇਣ ਤੋਂ ਇਨਕਾਰ ਕੀਤਾ ਹੋਇਆ ਅਤੇ ਨੋਟਿਸ ਜਾਰੀ ਕੀਤੇ ਨੇ ਕਿ ਇਹਨਾਂ ਬਾਰੇ ਦੁਬਾਰਾ ਇੰਟਰਵਿਊ ਲੈ ਕੇ ਇਹਨਾਂ ਦੀ ਸਿਲੈਕਸ਼ਨ ਕੀਤੀ ਜਾਊਗੀ ਤੇ ਫਿਰ ਇਹਨਾਂ ਨੂੰ ਨਿਯੁਕਤੀ ਪੱਤਰ ਦੇ ਕੇ ਇਹਨਾਂ ਨੂੰ ਰੱਖਿਆ ਜਾਵੇਗਾ। ਇਹ ਬੜੀ ਇੱਕ ਤਰਾਸਦੀ ਹੈ। ਪਹਿਲਾਂ ਤਾਂ ਵਿਦਿਆਰਥੀ ਇੰਨੀ ਉੱਚੀ ਸਿੱਖਿਆ ਪ੍ਰਾਪਤ ਕਰਦਾ ਹੈ, PhD ਕਰਦਾ ਹੈ, ਫਿਰ UGC ਦੀਆਂ ਜਿਹੜੀਆਂ ਗਾਈਡਲਾਈਨਜ਼ ਨੇ, ਜਿਹੜੀਆਂ ਸ਼ਰਤਾਂ ਨੇ, Punjabi University ਦੀਆਂ ਸ਼ਰਤਾਂ ਨੇ ਤੇ ਪੰਜਾਬ ਸਰਕਾਰ ਦੀਆਂ ਸ਼ਰਤਾਂ ਨੇ, ਉਹਨਾਂ ਦੀ ਪੂਰਤੀ ਕਰਦਾ ਹੈ। ਇਹ ਸਾਰੇ ਅਧਿਆਪਕ ਇਹਨਾਂ ਸ਼ਰਤਾਂ ਨੂੰ ਪੂਰਾ ਕਰਨ ਦੇ ਬਾਅਦ ਹੀ ਆਪਣੀਆਂ ਡਿਊਟੀਆਂ ਦੇ ਉੱਪਰ ਲੱਗੇ ਹੋਏ ਸਨ, ਪਰੰਤੂ ਸਰਕਾਰ ਨੇ, ਯੂਨੀਵਰਸਿਟੀ ਦੇ ਪ੍ਰਸ਼ਾਸਨ ਨੇ ਇਹਨਾਂ ਨੂੰ ਇਸ ਤਰ੍ਹਾਂ ਬਿਲਕੁਲ ਔਨ ਰੋਡ ਤੇ ਕਰ ਦਿੱਤਾ, ਜਿਹਦੇ ਕਾਰਨ ਇਹਨਾਂ ਦੇ ਵਿੱਚ ਇੱਕ ਇਸ ਤਰ੍ਹਾਂ ਦਾ ਖੌਫ ਹੈ ਕਿ ਸਾਨੂੰ ਮੁੜ ਕੇ ਨੌਕਰੀ ਤੇ ਨਹੀਂ ਮਿਲੇਗਾ। ਇਹ ਵੀ ਸਾਡੇ ਐਜੂਕੇਸ਼ਨ ਸਿਸਟਮ ਦੀ ਇੱਕ ਬਹੁਤ ਵੱਡੀ ਫੇਲੂਅਰ ਹੈ, ਕਿਉਂਕਿ ਵਿਦਿਆਰਥੀ ਪੜ੍ਹਨਾ ਚਾਹ ਰਹੇ ਨੇ, ਕਿੰਨੇ ਵਿਦਿਆਰਥੀ ਨੇ ਆਉਂਦੇ ਨੇ, ਪਰੰਤੂ ਉਹਨਾਂ ਦੇ ਪੜ੍ਹਾਉਣ ਵਾਲੇ ਅਧਿਆਪਕਾਂ ਦਾ ਹਾਲਤ ਇਹ ਹੈ ਵੀ ਉਹ ਵਿਚਾਰੇ ਆਪਣੀ ਨੌਕਰੀ ਨੂੰ ਕੰਟੀਨਿਊ ਰੱਖਣ ਵਾਸਤੇ ਇਸ ਤਰ੍ਹਾਂ ਸੜਕਾਂ ਦੇ ਉੱਪਰ ਆਏ ਹੋਏ ਨੇ। ਚਾਹੀਦਾ ਤਾਂ ਇਹ ਸੀ ਕਿ ਲੰਮੇ ਸਮੇਂ ਤੋਂ ਜਦੋਂ ਇਹ ਸਰਵਿਸ ਦੇ ਵਿੱਚ ਨੇ, ਇਹਨਾਂ ਦੀਆਂ ਸੇਵਾਵਾਂ ਰੈਗੂਲਰ ਕੀਤੀਆਂ ਜਾਣ ਤੇ ਇਹਨਾਂ ਨੂੰ ਪੇ ਸਕੇਲ ਦੇ ਵਿੱਚ ਪਾਇਆ ਜਾਵੇ, ਜਿਹੜੇ UGC ਵੱਲੋਂ ਜਾਂ ਯੂਨੀਵਰਸਿਟੀ ਵੱਲੋਂ ਜਿਹੜੇ ਇਹਨਾਂ ਦੀਆਂ ਤਨਖਾਹਾਂ ਨਿਸ਼ਚਿਤ ਨੇ, ਉਸ ਹਿਸਾਬ ਨਾਲ ਇਹਨਾਂ ਨੂੰ ਦਿੱਤਾ ਜਾਵੇ, ਪਰੰਤੂ ਇਹਨਾਂ ਨੂੰ ਉਲਟਾ ਇਹਨਾਂ ਨੂੰ ਨੌਕਰੀਆਂ ਤੋਂ ਹੀ ਬਾਹਰ ਕਰਨ ਦਾ ਜਿਹੜਾ ਯਤਨ ਚੱਲ ਰਿਹਾ, ਇਹ ਸਾਰਾ ਜਿਹੜਾ ਸਾਡਾ ਨਵੀਂ ਸਿੱਖਿਆ ਨੀਤੀ ਦੇ ਤਹਿਤ ਕਹਿ ਸਕਦੇ ਹਾਂ ਇੱਕ ਮਾਡਲ ਹੈ ਜਿਹੜਾ ਉਸਾਰਿਆ ਜਾ ਰਿਹਾ। ਇਹ ਇਸ ਤਰ੍ਹਾਂ ਦੀਆਂ ਜਿਹੜੀ ਅਨਰੈਸਟ ਪੈਦਾ ਹੋ ਰਹੀ ਹੈ, ਇਹ ਅਧਿਆਪਕ ਲਗਾਤਾਰ Punjabi University ਪਟਿਆਲਾ ਤੇ ਵੀਸੀ ਦਫ਼ਤਰ ਦੇ ਅੱਗੇ ਆਪਣੇ ਧਰਨੇ ਤੇ ਬੈਠੇ ਨੇ। ਇਹਨਾਂ ਦਾ ਹੁਣ ਜਿਹੜਾ ਪੱਕਾ ਮੋਰਚਾ 36ਵੇਂ ਦਿਨ ਦੇ ਵਿੱਚ ਦਾਖਲ ਹੋ ਚੁੱਕਿਆ ਤੇ ਇਹ ਆਪਣਾ ਸੜਕਾਂ ਦੇ ਉੱਪਰ ਰੋਸ ਮੁਜ਼ਾਹਰਾ ਵੀ ਕਰ ਰਹੇ ਨੇ ਤੇ ਵੱਖੋ ਵੱਖਰੀਆਂ ਜਥੇਬੰਦੀਆਂ ਇਹਨਾਂ ਦੀ ਸਪੋਰਟ ਦੇ ਵਿੱਚ ਵੀ ਆ ਰਹੀਆਂ ਨੇ, ਪਰੰਤੂ ਸਰਕਾਰ ਵੱਲੋਂ ਤੇ ਯੂਨੀਵਰਸਿਟੀ ਵੱਲੋਂ ਹਾਲ ਦੀ ਘੜੀ ਤੱਕ ਕੋਈ ਇਹਨਾਂ ਬਾਰੇ ਕੋਈ ਇਸ ਤਰ੍ਹਾਂ ਦਾ ਫੈਸਲਾ ਨਹੀਂ ਲਿਆ ਗਿਆ। ਜੀ ਭਿੰਡਰ ਸਾਹਿਬ।
ਬਿਲਕੁਲ doctor Sahib, Doctor Ambedkar Student Front of India ਸਮੇਤ ਕਈ ਹੋਰ ਜਥੇਬੰਦੀਆਂ ਵੀ ਅੱਜ ਇਹਨਾਂ ਦੇ ਸੰਘਰਸ਼ ਦੇ ਹੱਕ ਦੇ ਵਿੱਚ ਨਿੱਤਰੀਆਂ। ਬਕਾਇਦਾ ਸ਼ਾਹੀ ਸ਼ਹਿਰ, ਕਹਿਣ ਦਾ ਭਾਵ ਕਿ Punjabi University ਵਾਲੇ ਸ਼ਹਿਰ ਦੇ ਵਿੱਚ ਉਹਨਾਂ ਨੇ ਫਿਰ ਰੋਸ ਪ੍ਰਦਰਸ਼ਨ ਵੀ ਕੀਤਾ। ਡਾਕਟਰ ਸਾਹਿਬ, ਤੁਸੀਂ ਦੱਸ ਰਹੇ ਹੋ ਕਿ ਜਿਹੜੇ ਇਹ ਕਨਸਟੀਟਿਊਟ ਕਾਲਜ ਹੈ ਤੇ ਨਾਲ ਨੇਬਰਹੁੱਡ ਕਾਲਜ, ਇਹਨਾਂ ਨਾਲ ਸੰਬੰਧਿਤ ਇਹ ਸਾਰਾ ਅਮਲਾ ਹੈ ਸ਼ਮਲਾ, ਤੇ ਕਹਿਣ ਦਾ ਭਾਵ ਕਿ ਇਹ ਪੇਂਡੂ ਖੇਤਰ ਦੀ ਸਿੱਖਿਆ ਨੂੰ ਪ੍ਰਮੋਟ ਕਰਨ ਲਈ ਇਹ Punjabi University ਦਾ ਇਹ ਏਜੰਡਾ ਸੀ। ਪਿਛਲੇ ਸਮੇਂ ਸਾਲਾਂ ਬੱਧੀ ਤੋਂ ਇਹ ਅਧਿਆਪਕ ਇਹਨਾਂ ਸਾਰੇ ਕਾਲਜਾਂ ਦੇ ਵਿੱਚ ਪੜ੍ਹਾ ਰਹੇ ਸਨ ਤੇ ਅਚਾਨਕ ਕੀ ਲੋੜ ਪੈ ਗਈ ਕਿ ਦੁਬਾਰਾ ਇਹਨਾਂ ਦੀ ਇੰਟਰਵਿਊ ਆਪਾਂ ਕਰਨੀ ਹੈ? ਕੀ ਕੋਈ ਸ਼ੱਕ ਖੜਾ ਹੋਇਆ? ਅਸਲ 'ਚ ਮਾਜਰਾ ਕੀ ਹੈ? Punjabi University ਨੇ ਕਿਉਂ ਇਹ ਨੋਟਿਸ ਕੱਢੇ ਕਿ ਤੁਹਾਨੂੰ ਅਸੀਂ ਦੁਬਾਰਾ ਇੰਟਰਵਿਊ ਲੈ ਕੇ ਦੁਬਾਰਾ ਜਿਹੜੇ ਮਾਪਦੰਡ ਨੇ ਉਹ ਸਾਰੇ ਤੁਹਾਨੂੰ ਦੁਬਾਰਾ ਅਸੀਂ ਦੇਖਾਂਗੇ ਕਿ ਤੁਸੀਂ ਕਿੱਥੇ ਕਿੱਥੇ ਖਰੇ ਉਤਰਦੇ ਹੋ, ਤੇ ਜਿਹੜੇ ਖਰੇ ਹੋਣਗੇ ਉਹ ਤਾਂ ਚਲੋ ਦੁਬਾਰਾ ਉਹ ਪਾਈਪਲਾਈਨ ਲਾਈਨ ਦੇ ਵਿੱਚ ਲੱਗਣਗੇ, ਤੇ ਜਿਹੜੇ ਖੋਟੇ ਰਹਿ ਗਏ ਤੇ ਉਹਨਾਂ ਲਈ ਕਹਿਣ ਦਾ ਭਾਵ ਕਿ ਨੌਕਰੀ ਦੇ ਜਿਹੜੇ ਦਰਵਾਜ਼ੇ ਨੇ ਉਹ ਬੰਦ ਕਰ ਦਿੱਤੇ ਜਾਣਗੇ। ਇਹੀ ਖੌਫ ਹੈ ਇਸ ਵੇਲੇ ਜਿਹੜੇ ਸੰਘਰਸ਼ੀ ਜਿਹੜੇ ਸਹਾਇਕ ਪ੍ਰੋਫੈਸਰ ਨੇ ਗੈਸਟ ਫੈਕਲਟੀ ਦੇ ਨਾਲ। ਪਰ ਸਵਾਲ ਇੱਥੇ ਕਿ ਅਚਾਨਕ ਅਜਿਹੀ ਤਰ੍ਹਾਂ ਦਾ ਕਿਉਂ ਇਹ ਪੈਂਤੜਾ ਅਪਣਾ ਲਿਆ ਗਿਆ, ਜਦੋਂ ਕਿ ਸਾਲਾਂ ਬੱਧੀ ਤੋਂ ਇਹ ਆਪਣੀ ਭੂਮਿਕਾ ਜਿਹੜੇ ਵੈਲ ਕੁਆਲੀਫਾਈਡ ਇਹ ਸਾਰੇ ਸਹਾਇਕ ਪ੍ਰੋਫੈਸਰ ਨੇ ਨਿਭਾ ਰਹੇ ਹੈ? ਕੀ ਇੱਕਦਮ ਨੋਟਿਸਾਂ ਦਾ ਜਿਹੜਾ ਮਾਹੌਲ ਪੈਦਾ ਹੋਇਆ, ਇਸ ਤੋਂ ਬਾਅਦ ਹੜਤਾਲ ਹੋਣੀ, ਅਜਿਹਾ ਸਾਰਾ ਕੁਝ ਸੰਘਰਸ਼? ਜੀ ਡਾਕਟਰ ਸਾਹਿਬ।
ਅਸਲ ਦੇ ਵਿੱਚ ਦੇਖੋ, ਸਰਕਾਰਾਂ ਦੀਆਂ ਇਹ ਸਮਝ ਨਹੀਂ, ਸਮਝ ਤੋਂ ਬਾਹਰੀਆਂ ਗੱਲਾਂ ਨੇ। ਜਿਹੜੀਆਂ ਸਰਕਾਰਾਂ ਨੀਤੀਆਂ ਲਿਆਉਂਦੀਆਂ ਨੇ, ਉਹਦੇ ਉੱਪਰ ਪਹਿਰਾ ਨਹੀਂ ਦੇ ਰਹੀਆਂ। ਹੁਣ ਆਮ ਆਪਾਂ ਦੇਖਦੇ ਹਾਂ ਕਿ ਨੇਬਰਹੁੱਡ ਕਾਲਜ ਜਾਂ ਜਿਹੜੇ ਕੰਸਟੀਚੁਐਂਟ ਕਾਲਜ ਨੇ, ਇਹਨਾਂ ਦੇ ਲਈ ਪੇਂਡੂ ਖੇਤਰਾਂ ਦੇ ਵਿੱਚੋਂ ਜ਼ਮੀਨਾਂ, ਪੰਚਾਇਤਾਂ ਦੀਆਂ ਜ਼ਮੀਨਾਂ ਜਾਂ ਦੂਸਰੀਆਂ ਜ਼ਮੀਨਾਂ ਲੈ ਕੇ ਉਹਨਾਂ ਦੇ ਉੱਪਰ ਆਲੀਸ਼ਾਨ ਬਿਲਡਿੰਗਾਂ ਵੀ ਉਸਾਰ ਦਿੱਤੀਆਂ, ਸਾਰਾ ਕੁਝ ਕਰ ਦਿੱਤਾ, ਪਰੰਤੂ ਉਹਦੇ ਵਿੱਚ ਵਿਦਿਆਰਥੀ ਵੀ ਆ ਰਹੇ ਨੇ, ਵਿਦਿਆਰਥੀਆਂ ਦੀ ਗਿਣਤੀ ਵੀ ਬਹੁਤ ਹੈ। ਤੇ ਇਹ ਵੀ ਹੈ ਜਿਹੜੇ ਇਹ ਅਧਿਆਪਕ ਰੱਖੇ ਹੋਏ ਨੇ ਗੈਸਟ ਫੈਕਲਟੀ, ਇਹਨਾਂ ਨੂੰ ਤਨਖਾਹਾਂ ਦੇ ਲਈ ਹੋਰ ਤਰ੍ਹਾਂ ਦੇ ਸਰੋਤ ਨੇ, ਜਿਵੇਂ PTA fund ਹੈ, ਉਹ ਵਿਦਿਆਰਥੀਆਂ ਤੋਂ ਲਿਆ ਜਾ ਰਿਹਾ ਹੈ। ਅਸਲ ਦੇ ਵਿੱਚ ਇਹ ਜਿਹੜੀ ਨੀਤੀ ਆ ਰਹੀ ਹੈ ਨਾ, ਇਹ ਮਤਲਬ ਪੜ੍ਹਾਈ ਕਰਾਉਣ ਵਾਲੀ ਨੀਤੀ ਨਹੀਂ ਹੈ, ਲੋਕਾਂ ਨੂੰ ਬੇਰੁਜ਼ਗਾਰ ਕਰਨ, ਲੋਕਾਂ ਨੂੰ ਅਨਪੜ੍ਹ ਬਣਾਉਣ ਵਾਲੀ। ਹੁਣ ਪੇਂਡੂ ਖੇਤਰਾਂ ਦੇ ਜਿਹੜੇ ਵਿਦਿਆਰਥੀ ਨੇ, ਪੜ੍ਹਾਈ ਦਾ ਨੁਕਸਾਨ ਉਹਨਾਂ ਦਾ ਹੋ ਰਿਹਾ। ਅਧਿਆਪਕ ਸਟ੍ਰਾਈਕ ਦੇ ਉੱਪਰ ਨੇ, ਬੈਠੇ ਨੇ ਤੇ ਉਹਨਾਂ ਦੇ ਉੱਪਰ ਦਾਖਲੇ ਹੋ ਚੁੱਕੇ ਨੇ, ਪਰੰਤੂ ਸੈਸ਼ਨ ਦੇ ਵਿੱਚ ਉਹਨਾਂ ਦੀ ਕਲਾਸਾਂ ਨਹੀਂ ਲੱਗ ਰਹੀਆਂ। ਇਸ ਤਰ੍ਹਾਂ ਦਾ ਇਹ ਦੋ ਤਿੰਨ ਪਾਸਿਓਂ ਨੁਕਸਾਨ ਹੋ ਰਿਹਾ ਹੈਗਾ। ਤੇ ਇਸ ਤਰ੍ਹਾਂ ਦੀਆਂ ਜਦੋਂ ਨੀਤੀਆਂ ਬਣਦੀਆਂ ਨੇ, ਇਹ ਆਪਣੇ ਆਪ ਦੇ ਵਿੱਚ ਹੀ ਗਲਤ ਹੈ। ਇਹ ਸਿਸਟਮ ਕੀ ਹੈ, ਕਿਉਂ ਕਰ ਰਹੇ ਹੈ? ਇਹਦੇ ਉੱਪਰ ਵਿਸ਼ਵ ਬੈਂਕ ਦਾ ਡੰਡਾ ਹੈ, ਵੱਖੋ ਵੱਖਰੀਆਂ ਜਿਹੜੀ IMF ਦੀਆਂ ਜਿਹੜੀਆਂ ਹੈਗੀਆਂ ਨੀਤੀਆਂ ਨੇ, ਉਹ ਠੋਸੀਆਂ ਜਾਂਦੀਆਂ ਨੇ। ਤੇ ਫਿਰ ਕੇਂਦਰ ਦੀ ਜਿਹੜੀ ਨਵੀਂ ਸਿੱਖਿਆ ਨੀਤੀ ਹੈ, ਉਸ ਦੇ ਤਹਿਤ ਵੀ ਹੋ ਰਿਹਾ। ਜਿਵੇਂ ਕਿ ਪਿਛਲੇ ਦਿਨਾਂ ਦੇ ਵਿੱਚ ਪੰਜਾਬ ਦੇ ਜਿਹੜੇ ਟੌਪ ਕਾਲਜ ਸੀ, ਜਿਹੜੇ ਵੱਡੇ ਵੱਡੇ ਕਾਲਜ ਸੀ, ਜਿਵੇਂ ਕਿ ਮਹਿੰਦਰਾ ਕਾਲਜ ਹੈ, ਵੂਮਨ ਕਾਲਜ ਹੈ, ਲੁਧਿਆਣੇ ਦਾ ਗਵਰਨਮੈਂਟ ਕਾਲਜ ਹੈ, ਉਹਨਾਂ ਨੂੰ ਆਟੋਨੋਮਸ ਬਾਡੀ ਬਣਾਉਣ ਦੇ ਲਈ ਪ੍ਰਾਈਵੇਟ ਹੱਥਾਂ ਦੇ ਵਿੱਚ ਦੇਣ ਦਾ ਫੈਸਲਾ ਹੋ ਚੁੱਕਿਆ ਸੀ, ਪਰੰਤੂ ਉਹਦੇ ਬਾਰੇ ਜਦੋਂ ਵਿਰੋਧ ਹੋਇਆ ਤਾਂ ਪੰਜਾਬ ਸਰਕਾਰ ਨੇ ਉਸ ਪੱਤਰ ਨੂੰ ਵਾਪਸ ਲਿਆ। ਇਸ ਤਰ੍ਹਾਂ ਦੀਆਂ ਨੀਤੀਆਂ, ਇਹ ਹੈ ਕਿ ਸਿਸਟਮ ਨੂੰ ਸਾਰਾ ਜਿਹੜਾ ਐਜੂਕੇਸ਼ਨ ਸਿਸਟਮ ਹੈ, ਇਹਨੂੰ ਪ੍ਰਾਈਵੇਟਾਈਜੇਸ਼ਨ ਕਰਨ ਦੇ ਵੱਲ ਤੋਰਿਆ ਜਾ ਰਿਹਾ ਹੈ ਤੇ ਆਪਣੇ ਵੱਲੋਂ ਸਰਕਾਰਾਂ ਵੱਲੋਂ ਇਹ ਪੱਲਾ ਝਾੜਿਆ ਜਾ ਰਿਹਾ ਹੈ। ਪਿਛਲੇ ਸਮੇਂ ਦੇ ਵਿੱਚ ਜੇ ਆਪਾਂ ਦੇਖੀਏ ਤਾਂ ਕਿਸੇ ਵੀ ਸਮਾਜ ਦੀ ਦੋ ਪੱਖਾਂ ਤੋਂ ਉਹਦੀ ਉੱਨਤੀ ਨੂੰ ਅੰਕਿਆ ਜਾਂਦਾ ਹੈ, ਉਹਦੀ ਸਿੱਖਿਆ ਅਤੇ ਸਿਹਤ ਦੇ ਪੱਖ ਤੋਂ। ਉਹ ਸਿਹਤ ਸੇਵਾਵਾਂ ਅਤੇ ਸਿੱਖਿਆ ਦੇ ਲਈ ਪੰਜਾਬ ਸਾਰੀਆਂ ਸਰਕਾਰਾਂ ਵੱਡੇ ਵੱਡੇ ਉਪਰਾਲੇ ਕਰਦੀਆਂ ਸਨ। ਪਿਛਲੇ ਸਮੇਂ ਦੇ ਦੌਰਾਨ ਸਰਕਾਰਾਂ ਵੱਲੋਂ ਬੜਾ ਵੱਡਾ ਉਪਰਾਲਾ ਕੀਤਾ ਜਾਂਦਾ ਸੀ। ਉਸਦੇ ਲਈ ਕਾਲਜ ਖੋਲ੍ਹੇ ਜਾਂਦੇ ਸੀ, ਅੱਛੇ ਸਟਾਫ ਰੱਖਿਆ ਜਾਂਦਾ ਸੀ, ਮਿਆਰ ਰੱਖਿਆ ਜਾਂਦਾ ਸੀਗਾ ਤੇ ਸਰਕਾਰੀ ਕਾਲਜਾਂ ਤੇ ਸਕੂਲਾਂ ਦੇ ਪੜ੍ਹੇ ਹੋਏ ਜਿਹੜੇ ਵਿਦਿਆਰਥੀ ਸਨ, ਉਹ ਉੱਚ ਪੋਸਟਾਂ ਦੇ ਉੱਪਰ ਆਉਂਦੇ ਸਨ, ਟੌਪ ਪੋਸਟਾਂ ਤੇ ਆਉਂਦੇ ਤੇ ਪੰਜਾਬ ਨੂੰ ਉਹਨਾਂ ਨੇ ਤਰੱਕੀ ਦੇ ਵਿੱਚ ਬੁਲੰਦੀਆਂ ਤੇ ਪਹੁੰਚਾਇਆ ਸੀ। ਪਰੰਤੂ ਹੁਣ ਇਹ ਹੈ ਸਾਰਾ ਕੁਝ ਹੀ ਪ੍ਰਾਈਵੇਟਾਈਜੇਸ਼ਨ ਕਰਨ ਦੇ ਲਈ, ਕਾਰਪੋਰੇਟ ਜਗਤ ਦੇ ਹਵਾਲੇ ਕਰਨ ਦੇ ਲਈ ਇਸ ਸਿਸਟਮ ਨੂੰ ਤੋੜਿਆ ਮਰੋੜਿਆ ਜਾ ਰਿਹਾ ਹੈ। ਇਸ ਤਰ੍ਹਾਂ ਦੀ ਕਰਕੇ ਭੰਬਲ ਭੂਸਾ ਕਰਕੇ ਪ੍ਰਾਈਵੇਟ ਸਿੱਖਿਆ ਤੇ ਪ੍ਰਾਈਵੇਟ ਸਿਹਤ ਦੀਆਂ ਜਿਹੜੀਆਂ ਸੇਵਾਵਾਂ ਨੇ, ਬਹੁਤ ਮਹਿੰਗੀਆਂ ਕਰ ਦਿੱਤੀਆਂ ਗਈਆਂ ਨੇ। ਆਮ ਬੰਦਾ ਉਹਦੇ ਤੋਂ ਇਲਾਜ ਵੀ ਨਹੀਂ ਕਰਾ ਸਕਦਾ, ਆਮ ਬੱਚਾ ਉਹ ਸਕੂਲਾਂ ਜਾਂ ਕਾਲਜਾਂ ਦੀਆਂ ਫੀਸਾਂ ਨਹੀਂ ਭਰ ਸਕਦਾ। ਹੁਣ ਜੇਕਰ ਇਸ ਤਰ੍ਹਾਂ ਦਾ, ਜਦੋਂ ਕਿ ਪਹਿਲਾਂ ਵੀ ਇਹਨਾਂ ਵਿਦਿਆਰਥੀਆਂ ਤੋਂ ਇਹਨਾਂ ਕਾਲਜਾਂ ਦੇ ਵਿੱਚ PTA fund ਲਏ ਜਾਂਦੇ ਨੇ, ਇਹਦੇ ਤੇ ਫਿਰ ਇਹ ਕਾਰਪੋਰੇਟ ਘਰਾਣਿਆਂ ਨੂੰ, ਕਾਰਪੋਰੇਟ ਜਗਤ ਨੂੰ ਸੰਭਾਲ ਕੇ ਵੀ ਉਹ ਆਪਣੀ ਮਨਮਰਜ਼ੀ ਦੀਆਂ ਫੀਸਾਂ ਲੈਣ ਤੇ ਮਨਮਰਜ਼ੀ ਦੇ ਅਧਿਆਪਕਾਂ ਨੂੰ ਤਨਖਾਹਾਂ ਦੇਣ, ਜਿਵੇਂ ਆਮ ਪ੍ਰਾਈਵੇਟ ਸਕੂਲਾਂ ਦੇ ਵਿੱਚ।
ਦੇਖਿਆ ਜਾ ਰਿਹਾ ਹੈ, ਲੋਕਾਂ ਦੇ ਵਿੱਚ ਹੋੜ ਲੱਗੀ ਵੀ ਅਸੀਂ ਆਪਣੇ ਬੱਚੇ ਉਸ ਸਕੂਲ ਦੇ ਵਿੱਚ ਪੜ੍ਹਾਉਣੇ ਨੇ। ਗੌਰਮੈਂਟ ਸਕੂਲਾਂ ਦਾ ਜਿਹੜਾ ਸਿਸਟਮ ਸੀ, ਉਹ ਤਬਾਹ ਕਰ ਦਿੱਤਾ ਗਿਆ ਹੈਗਾ। ਤੇ ਇਵੇਂ ਜਿਵੇਂ ਹੁਣ ਕਾਲਜਾਂ ਦੇ ਵਿੱਚ ਹੋ ਗਿਆ, ਜਦ ਕਿ ਕਾਲਜਾਂ ਦੇ ਵਿੱਚ ਕਦੇ ਕਿਸੇ ਵੇਲੇ ਇਹ ਹੁੰਦਾ ਸੀ ਅਧਿਆਪਕ ਆਪਣੇ ਤਨਖਾਹਾਂ ਵਾਸਤੇ ਤਾਂ ਹੁੰਦਾ ਸੀ, ਪਰੰਤੂ ਹੁਣ ਉਹ ਆਪਣੇ ਰੁਜ਼ਗਾਰ, ਖੁੱਸੇ ਹੋਏ ਰੁਜ਼ਗਾਰ ਵਾਸਤੇ ਇਸ ਤਰ੍ਹਾਂ ਦੇ ਜਿਹੜੇ ਗੈਸਟ ਫੈਕਲਟੀ ਲੈਕਚਰਰ ਨੇ ਆਪਣੀਆਂ ਸੜਕਾਂ ਦੇ ਉੱਪਰ ਆਏ ਹੋਏ ਨੇ। ਇਹ ਬਹੁਤ ਹੀ ਇੱਕ ਤਰਾਸਦਿਕ ਸਥਿਤੀ ਹੈ ਸਮਾਜ ਦੇ ਲਈ, ਦੇਸ਼ ਦੇ ਲਈ। ਤੇ ਇਹ ਅਸਲ ਦੇ ਵਿੱਚ ਜਿਹੜੀਆਂ ਨੀਤੀਆਂ ਨੇਗੀਆਂ, ਇਹ ਜਿਹੜੀਆਂ ਸਮਾਜ ਦੇ ਪ੍ਰਤੀ ਮਾਨਵ ਹਿਤੈਸ਼ੀ ਨਹੀਂ ਇਹਨਾਂ ਨੂੰ ਕਿਹਾ ਜਾ ਸਕਦਾ। ਜਿਹੜੀਆਂ ਨੀਤੀਆਂ ਦੀ ਜਿਹੜੀ ਬਣਤਰ ਆਉਂਦੀ ਹੈ, ਉਹਨਾਂ ਨੂੰ ਇਸ ਤਰ੍ਹਾਂ ਹੀ ਲਾਗੂ ਕੀਤਾ ਜਾ ਰਿਹਾ ਹੈ। ਇਸ ਦੇ ਕਾਰਨ ਇਹ ਸਾਰੀਆਂ ਸਮੱਸਿਆਵਾਂ ਉਤਪੰਨ ਹੋ ਰਹੀਆਂ।
ਡਾਕਟਰ ਸਾਹਿਬ, ਕਹਿਣ ਦਾ ਭਾਵ ਕਿ ਇਹ ਜਿਹੜੇ ਇਸ ਵੇਲੇ ਸੰਘਰਸ਼ ਉੱਤੇ ਨੇ ਆਪਣੇ ਰੁਜ਼ਗਾਰ ਨੂੰ ਬਚਾਉਣ ਲਈ, ਹਾਲਾਂਕਿ ਇਹ ਜਿਹੜੇ ਗੈਸਟ ਫੈਕਲਟੀ ਨੇ ਸਾਲਾਂ ਬੱਧੀ ਤੋਂ ਤਾਇਨਾਤ ਨੇ ਇਸ ਤੋਂ ਪਹਿਲਾਂ, ਪਰ ਇਹਨਾਂ ਦੀ ਤਾਂ ਜਿਹੜੀ ਵੱਡੀ ਹੁਣ ਅਗਲੀ ਮੰਗ ਹੋਣੀ ਚਾਹੀਦੀ ਸੀ, ਲੋੜ ਸੀ ਜਿਹੜੀ ਇਹਨਾਂ ਨੂੰ ਕਿ ਇਹਨਾਂ ਨੂੰ ਰੈਗੂਲਰ ਕੀਤਾ ਜਾਂਦਾ, ਇਹਨਾਂ ਦੀ ਤਨਖਾਹ ਦੇ ਵਿੱਚ ਵਾਧੇ ਕੀਤੇ ਜਾਂਦੇ, ਇਹਨਾਂ ਨੂੰ ਸਕੇਲ ਉੱਤੇ ਕੀਤਾ ਜਾਂਦਾ। ਪਰੰਤੂ ਅਜਿਹੇ ਜਿਹੜੇ ਹੁਣ ਇਹਨਾਂ ਨੂੰ ਸੰਘਰਸ਼, ਉਹ ਵਾਪਸ ਗਰਾਊਂਡ ਜ਼ੀਰੋ ਤੋਂ ਫਿਰ ਕਿ ਆਪਣਾ ਜਿਹੜਾ ਰੁਜ਼ਗਾਰ ਹੈ ਉਹਨੂੰ ਬਚਾਉਣ ਲਈ, ਜਿਹੜੇ ਰੁਜ਼ਗਾਰ ਤੇ ਉਹ ਤਾਇਨਾਤ ਨੇ ਉਹਨੂੰ ਬਚਾਉਣ ਲਈ ਜਿਹੜਾ ਸੰਘਰਸ਼ ਕਰਨਾ ਪੈ ਰਿਹਾ, ਆਪਣੇ ਆਪ ਦੇ ਵਿੱਚ ਇੱਕ ਵੱਖਰੀ ਤਰ੍ਹਾਂ ਦਾ ਸੰਘਰਸ਼ ਹੈ। ਹਾਲੇ ਤਾਈਂ ਕਹਿਣ ਦਾ ਭਾਵ ਕਿ ਜਿਹੜੀਆਂ ਮੀਡੀਆ ਸੈਕਸ਼ਨ ਵੱਲੋਂ ਇਸ ਸੰਘਰਸ਼ ਨੂੰ ਉਸ ਕਦਰ ਜਗ੍ਹਾ ਵੀ ਨਹੀਂ ਦਿੱਤੀ ਜਾ ਰਹੀ। ਹਾਲਾਂਕਿ ਜੇਕਰ ਇਹਨੂੰ ਡੂੰਘਾਈ ਪੂਰਵਕ ਦੇਖਿਆ ਜਾਵੇ ਤਾਂ ਮਤਲਬ ਉਹ ਲੋਕ ਜਿਨ੍ਹਾਂ ਨੇ ਉੱਚ ਤਾਲੀਮ, ਕਹਿਣ ਦਾ ਭਾਵ ਕਿ ਡਾਕਟਰੇਟ, PhD ਵਗੈਰਾ ਕਰਕੇ ਇਸ ਖੇਤਰ ਉਹਨਾਂ ਨੇ ਸੰਭਾਲਿਆ, ਉਹ ਵੀ ਜਿਹੜਾ Punjabi University ਦਾ ਮਕਸਦ ਸੀ, ਮਨਸਾ ਸੀ ਕਿ ਜਿਹੜੀ ਹੈ ਪੇਂਡੂ ਖੇਤਰ ਦੇ ਵਿੱਚ ਅਸੀਂ ਉੱਚ ਸਿੱਖਿਆ ਨੂੰ ਲੈ ਕੇ ਜਾਣਾ। Punjabi University ਦੇ ਮਕਸਦ ਦੇ ਤਹਿਤ ਹੀ ਇਹ ਇਹਨਾਂ ਦੀ ਅਪਾਇੰਟਮੈਂਟ ਹੋਈ ਪਿਛਲੇ ਸਮੇਂ, ਪਰ ਹੁਣ ਯਕਦਮ ਫਿਰ ਇਹ ਦੁਬਾਰਾ ਨਵੇਂ ਸਿਰੋਂ ਇਹ ਸਾਰਾ ਮਾਹੌਲ, ਇੰਟਰਵਿਊ, ਪ੍ਰਵਾਨਗੀ। ਪਰ ਡਾਕਟਰ ਸਾਹਿਬ, ਇੱਥੇ ਕੀ ਇਹ ਜਿਵੇਂ ਤੁਸੀਂ ਡਾਕਟਰ ਸਾਹਿਬ ਦੱਸ ਰਹੇ ਹੋ ਕਿ ਨਵੀਂ ਸਿੱਖਿਆ ਨੀਤੀ ਦੇ ਅੰਤਰਗਤ ਅਜਿਹਾ Punjabi University ਨੂੰ ਕੋਈ ਨੋਟਿਸ ਕੱਢਣਾ ਪਿਆ ਇਹ ਇਸ ਮਾਮਲੇ ਦੇ ਵਿੱਚ, ਕੀ ਸਾਰੀ ਸਾਰੀ ਦੀ ਸਾਰੀ ਕਸੂਰਵਾਰ ਨਵੀਂ ਸਿੱਖਿਆ ਨੀਤੀ ਨੂੰ ਆਪਾਂ ਮੰਨ ਸਕਦੇ ਹਾਂ ਜਾਂ ਇਹ ਕੀ ਇਹ ਸਾਰਾ ਮਾਜਰਾ? ਥੋੜ੍ਹਾ ਜਿਹਾ ਡੂੰਘਾਈ ਪੂਰਵਕ ਵਿੱਚੋਂ ਕੱਢੋ ਕੁਛ ਇਹਦੇ।
ਭਿੰਡਰ ਸਾਹਿਬ, ਕਿਉਂਕਿ ਦੇਖਿਆ ਜਾਵੇ ਤਾਂ ਰੈਗੂਲਰ ਤੌਰ ਦੇ ਉੱਪਰ ਜਿਵੇਂ ਪੰਜਾਬ ਸਰਕਾਰ ਦੇ ਜਿਹੜੇ ਗੌਰਮੈਂਟ ਕਾਲਜ ਨੇ, ਉਹਨਾਂ ਦੇ ਵਿੱਚ ਰੈਗੂਲਰ ਅਧਿਆਪਕ ਹੀ ਬਹੁਤ ਘੱਟ ਨੇ, ਬਾਕੀ ਸਾਰੇ ਗੈਸਟ ਫੈਕਲਟੀ ਜਾਂ ਐਡਹੌਕ ਜਾਂ ਕੰਟਰੈਕਟ ਦੇ ਉੱਪਰ ਰੱਖੇ ਹੋਏ ਨੇ। ਇਹ ਵੀ ਜਿਵੇਂ ਇਸ ਤਰ੍ਹਾਂ ਇੱਧਰ ਇਹ ਸਿਸਟਮ ਹੈ। ਹੁਣ ਇਹਦੇ ਨਾਲ ਸਮਾਜ ਦੇ ਵਿੱਚ ਇੱਕ ਨਿਰਾਸ਼ਤਾ ਵੀ ਫੈਲਦੀ ਹੈ। ਪੜ੍ਹੇ ਲਿਖੇ ਜਿਹੜੇ ਵਿਅਕਤੀ ਅੱਛਾ ਆਪਣਾ ਵਧੀਆ ਰਿਕਾਰਡ ਰੱਖਿਆ ਹੋਊਗਾ, ਅੱਛੀ ਉਹਨੇ ਕੁਆਲੀਫਿਕੇਸ਼ਨ ਲਈ ਹੈ, MA ਕੀਤੀ ਹੈ, MPhil ਕੀਤੀ ਹੈ, PhD ਕੀਤੀ ਹੈ ਤੇ ਨੈਟ ਪਾਸ ਕੀਤਾ UGC ਦਾ, ਤਦ ਹੀ ਇੱਕ ਅਧਿਆਪਕ ਅਸਿਸਟੈਂਟ ਪ੍ਰੋਫੈਸਰ ਦੇ ਯੋਗ ਹੁੰਦਾ। ਉਹਦੀਆਂ ਯੋਗਤਾ ਦੇ ਉੱਚ ਯੋਗਤਾ ਪ੍ਰਾਪਤ ਹੀ ਹੋਊਗਾ, ਆਮ ਬੰਦਾ ਨਹੀਂ। ਤੇ ਇਸ ਤਰ੍ਹਾਂ ਉਹਨਾਂ ਦਾ ਜਿਹੜੀ ਸਾਰੀ ਸ਼ਕਤੀ ਹੈ, ਉਹਦੀ ਉਮਰ ਦਾ ਜਿਹੜਾ ਬਿਹਤਰੀਨ ਸਮਾਂ ਹੈ, ਉਹ ਪੜ੍ਹਾਈ ਦੇ ਵਿੱਚ ਲੱਗ ਜਾਂਦਾ ਤੇ ਫਿਰ ਆ ਰੁਜ਼ਗਾਰ ਤਲਾਸ਼ਣ ਦੇ ਵਿੱਚ ਲੱਗ ਜਾਂਦਾ ਤੇ ਉਹਨਾਂ ਦੀ ਜ਼ਿੰਦਗੀ ਦਾ ਜਿਹੜਾ ਅਹਿਮ ਜਿਹੜਾ ਸੁਨਹਿਰਾ ਸਮਾਂ ਸੀਗਾ, ਇਸ ਤਰ੍ਹਾਂ ਦੇ ਫਿਕਰਾਂ ਦੇ ਵਿੱਚ ਗਲਤਾਨ ਹੋ ਜਾਂਦਾ। ਇਹ ਬਹੁਤ ਹੀ ਵੱਡਾ ਸਮਾਜ ਦੇ ਵਿੱਚ ਇੱਕ ਨਿਰਾਸ਼ਾ ਉਪਜਾਉਣ ਵਾਲੀ ਹੈ। ਇਹੋ ਕਾਰਨ ਹੈ ਕਿ ਪੰਜਾਬ ਦੇ ਵਿੱਚੋਂ ਕਿੰਨਾ ਪ੍ਰਵਾਸ ਹੋ ਗਿਆ ਬੇਹਿਸਾਬਾ, ਪੰਜਾਬ ਦੀ ਟੈਲੈਂਟ ਵੀ ਬਾਹਰ ਚਲੀ ਗਈ, ਪੈਸਾ ਵੀ ਚਲਿਆ ਗਿਆ ਤੇ ਪੰਜਾਬ ਦੇ ਵਿੱਚ ਇੱਕ ਵੱਖਰੀ ਤਰ੍ਹਾਂ ਦਾ ਇੰਬੈਲੈਂਸ ਪੈਦਾ ਹੋ ਰਿਹਾ। ਇਹ ਵੀ ਹੋ ਸਕਦਾ ਵੀ ਪੰਜਾਬ ਨੂੰ ਇਸ ਤਰ੍ਹਾਂ ਦੀਆਂ ਜਿਹੜੀਆਂ ਨੀਤੀਆਂ ਦੇ ਤਹਿਤ ਪੰਜਾਬ ਦੇ ਵਿੱਚੋਂ ਇੱਕ ਮਸਨੂਈ ਢੰਗ ਨਾਲ ਉਜਾੜਨ ਵੱਲ ਨੂੰ ਹੀ ਤੋਰਿਆ ਜਾ ਰਿਹਾ। ਸਰਕਾਰਾਂ ਨੂੰ ਇਸ ਸੰਬੰਧੀ ਪੂਰੀ ਤਰ੍ਹਾਂ ਜ਼ਿੰਮੇਵਾਰੀ ਨਾਲ ਸਮਝਣ ਦੀ ਜ਼ਰੂਰਤ ਹੈ। ਹੁਣ ਦੂਸਰੇ ਪਾਸੇ ਇਹ ਵੀ ਦੇਖਿਆ ਜਾਵੇ, ਜੇ ਹੈਲਥ ਦੇ ਪੱਖ 'ਚ ਦੇਖੀਏ ਆਪਾਂ, ਕਿੰਨੇ ਧੜਾ ਧੜ ਹਸਪਤਾਲ ਖੁੱਲ੍ਹ ਚੁੱਕੇ ਨੇ ਕਿ ਕਿੰਨੇ ਪ੍ਰਾਈਵੇਟ ਹਸਪਤਾਲ ਖੁੱਲ੍ਹ ਚੁੱਕੇ ਨੇ, ਜਦ ਕਿ ਅੱਗੇ ਲੋਕਾਂ ਨੂੰ ਸਰਕਾਰੀ ਹਸਪਤਾਲਾਂ ਦੇ ਵਿੱਚ ਵਧੀਆ ਇਲਾਜ ਮਿਲਦਾ ਸੀ, ਬਹੁਤ ਵਧੀਆ ਸੀ। ਪਰੰਤੂ ਹੁਣ ਇਹ ਨੀਤੀਆਂ ਇਹ ਬਣਾਤੀਆਂ ਵੀ ਹਸਪੀਟਲ ਵੀ 5 ਸਟਾਰ ਹਸਪੀਟਲ ਬਣਾ ਦਿੱਤੇ ਗਏ ਨੇ, ਉਹਦੇ 'ਚ ਅਮੀਰ ਬੰਦੇ ਤਾਂ ਠੀਕ ਹੈ ਲੈ ਲੈਣਗੇ, ਆਮ ਬੰਦਾ ਕਿੱਥੋਂ ਲਊਗਾ ਜਿਹਦੇ ਪਾਸ ਸਾਧਨ ਕੋਈ ਨਹੀਂ, ਉਹ ਇਲਾਜ ਕਿੱਥੋਂ ਕਰਾਊਗਾ ਜੀ? ਇਹੀ ਹਾਲ ਐਜੂਕੇਸ਼ਨ ਦਾ ਹੈ। ਹੁਣ ਜਿਹੜੇ ਅਸਿਸਟੈਂਟ ਪ੍ਰੋਫੈਸਰ ਇਸ ਤਰ੍ਹਾਂ ਰੁਲਦੇ ਫਿਰਦੇ ਨੇ ਸਮਾਜ ਦੇ ਵਿੱਚੋਂ, ਇਸ ਪਾਸੇ ਨੂੰ ਕੌਣ ਆਊਗਾ? ਸਮਾਜ ਨੂੰ ਜਾਂ ਪੰਜਾਬ ਨੂੰ ਇਸ ਤਰ੍ਹਾਂ ਦਾ ਇੱਕ ਅਨਪੜ੍ਹ ਜਾਂ ਗਿਆਨਹੀਨ ਬਣਾਉਣ ਦੀ ਵੀ ਇੱਕ ਚਾਲ ਹੋ ਸਕਦੀ ਹੈ। ਇਹ ਵੀ ਸਮਝਣ ਦੀ ਜ਼ਰੂਰਤ ਹੈ। ਤੇ ਉੱਚ ਸਿੱਖਿਆ ਜਿਹੜਾ ਇਸ ਤਰ੍ਹਾਂ ਦਾ ਦਰਸ਼ਨ ਫਿਲਾਸਫੀ ਦੇ ਵਿੱਚ ਜਾਂ ਆਰਟਸ ਸਬਜੈਕਟਾਂ ਦੇ ਵਿੱਚ ਇੱਧਰ ਕੌਣ ਪੜ੍ਹੂਗਾ ਤੇ ਫਿਰ ਕੌਣ ਆਊਗਾ, ਤੇ ਇਹਦੇ ਮੁਤਾਬਕ ਹੈ ਵੀ ਸਮਾਜ ਦੀ ਬਣਤਰ ਕਿਹੋ ਜਿਹੀ ਹੋਏਗੀ। ਇਹਦੇ ਆਉਣ ਵਾਲੇ ਸਾਲਾਂ ਦੇ ਵਿੱਚ, ਅੱਜ ਤੋਂ 10 ਜਾਂ 20 ਸਾਲਾਂ ਦੇ ਬਾਅਦ ਇਹਦੇ ਹੋਰ ਵੀ ਬਹੁਤ ਭਿਅੰਕਰ ਸਿੱਟੇ ਸਾਹਮਣੇ ਆਉਣਗੇ। ਜਦ ਕਿ ਅੱਗੇ ਇਹ ਹੁੰਦਾ ਸੀ ਯੂਨੀਵਰਸਿਟੀਆਂ ਜਾਂ ਕਾਲਜ, ਉੱਥੋਂ ਵਿਦਿਆਰਥੀ ਪੜ੍ਹ ਕੇ ਆਪਣੀ ਲਿਆਕਤ ਸਮਝਦਾ ਸੀ, ਜ਼ਿੰਦਗੀ ਜਿਉਣ ਦਾ ਤਰੀਕਾ ਸਮਝਦੇ ਸੀ, ਜ਼ਿੰਦਗੀ ਦੇ ਪ੍ਰਤੀ ਨਜ਼ਰੀਆ ਉਹਨਾਂ ਨੂੰ ਬਣਦਾ ਸੀ, ਸਮਾਜ ਪ੍ਰਤੀ ਉਹਨਾਂ ਦਾ ਐਟੀਟਿਊਡ ਕੀ ਹੁੰਦਾ ਸੀ, ਇਸ ਤਰ੍ਹਾਂ ਦੇ ਵਿਅਕਤੀ ਪੈਦਾ ਹੁੰਦੇ ਸੀ। ਇਹੋ ਕਾਰਨ ਹੈ ਨਾ ਇਹਨਾਂ ਯੂਨੀਵਰਸਿਟੀ, Punjabi University ਦੇ ਵਿੱਚੋਂ ਬੜੇ ਵੱਡੇ ਵੱਡੇ ਬਿਊਰੋਕਰੈਟ ਵੀ ਪੈਦਾ ਹੋਏ ਨੇ, ਬੜੇ ਇੰਜੀਨੀਅਰ ਵੀ ਪੈਦਾ ਹੋਏ ਨੇ, ਬੜੇ ਵੱਡੇ ਵੱਡੇ ਗਿਆਨਵਾਨ ਵਿਦਵਾਨ ਵੀ ਪੈਦਾ ਹੋਏ ਨੇ, ਜਿਨ੍ਹਾਂ ਨੇ ਦੇਸ਼ ਦਾ ਹੀ ਨਹੀਂ, ਦੇਸ਼ ਤੋਂ ਬਾਅਦ ਵਿਦੇਸ਼ ਦੇ ਵਿੱਚ ਵੀ ਆਪਣਾ ਨਾਮਨਾ ਖੱਟਿਆ ਤੇ ਸਮਾਜ ਦੇ ਪ੍ਰਤੀ ਬਹੁਤ ਵੱਡੀ ਦੇਣ ਦਿੱਤੀ ਹੈ। ਪਰੰਤੂ ਹੁਣ ਅਜਿਹੀਆਂ ਪਰਿਸਥਿਤੀਆਂ ਦੇ ਵਿੱਚ ਜਿਹੜੇ ਵਿਅਕਤੀ ਨੂੰ ਆਪਣੀ ਰੋਜੀ ਰੋਟੀ ਦੇ ਫਿਕਰ ਹੋਊਗਾ, ਉਹ ਸਮਾਜ ਬਾਰੇ ਕੀ ਸੋਚ ਸਕਦਾ ਹੈਗਾ? ਇਸ ਤਰ੍ਹਾਂ ਦੀ ਇੱਕ ਤਰਾਸਦਿਕ ਸਥਿਤੀ ਹੈ ਇਹ ਜਿਹੜਾ ਫੈਲ ਰਹੀ ਹੈ ਕਿ ਇਹਦੇ ਬਾਰੇ ਸਮਝਣ ਦੀ ਜ਼ਰੂਰਤ ਹੈ। ਜਦ ਕਿ ਦੂਸਰੇ ਪਾਸੇ ਇੰਨਾ ਪੈਸੇ ਦਾ ਫੈਲਾਅ ਹੈ ਤੇ ਮੀਡੀਆ ਦੇ ਵਿੱਚੋਂ ਇਸ ਤਰ੍ਹਾਂ ਦਾ ਝੂਠਾ ਵੀ ਪ੍ਰਵਚਨ ਵੀ ਸਿਰਜਿਆ ਜਾ ਰਿਹਾ, ਉਹ ਵੀ ਗਲਤ ਹੈ ਤੇ ਇਸ ਤਰ੍ਹਾਂ ਸਮਾਜ ਦੇ ਵਿੱਚ ਇੱਕ ਬੇਗਾਨਗੀ ਦੀ ਭਾਵਨਾ ਉਤਪੰਨ ਹੋ ਸਕਦੀ ਹੈ। ਜੀ ਪੰਡਤ ਸਾਹਿਬ।
ਡਾਕਟਰ ਸਾਹਿਬ, Punjabi University ਦਾ ਆਪਣੇ ਆਪ ਦੇ ਵਿੱਚ ਇੱਕ ਕੌਮਾਂਤਰੀ ਕੱਦ ਹੈ। ਭਾਸ਼ਾ ਦੇ ਲਿਹਾਜ਼ ਤੋਂ ਇਹ ਦੁਨੀਆ ਦੀ ਦੂਜੀ ਯੂਨੀਵਰਸਿਟੀ ਸਮਝੀ ਜਾਂਦੀ ਹੈ, ਪਰੰਤੂ ਜਦੋਂ ਇਹਦੇ ਆਪਣੇ EMPLOYEES ਇਸ ਤਰ੍ਹਾਂ ਮਤਲਬ ਆਪਣੀ ਜਿਹੜੀ ਹੈ ਨੌਕਰੀ ਨੂੰ ਕੰਟੀਨਿਊ ਰੱਖਣ ਵਾਸਤੇ ਸੰਘਰਸ਼ ਉੱਤੇ ਹੋਣ, ਤੇ ਪਰ ਯੂਨੀਵਰਸਿਟੀ ਦੇ ਕੰਨਾਂ ਤੇ ਜੂੰ ਨਾ ਸਰਕਰੀ ਹੋਵੇ ਪਿਛਲੇ, ਕਿਉਂਕਿ ਅੱਜ ਇਹ ਅੰਦੋਲਨ ਇਹਨਾਂ ਦਾ ਜਿਹੜਾ ਹੈ, ਕਹਿਣ ਦਾ ਭਾਵ ਗੈਸਟ ਫੈਕਲਟੀ ਦਾ 7ਵੇਂ ਦਿਨ ਪਹੁੰਚ ਗਿਆ, ਸਵਾ ਮਹੀਨਾ ਯਾਨੀ ਕਿ ਢੁੱਕ ਰਿਹਾ ਹੁਣ ਇਸ ਵੇਲੇ ਜੇਕਰ ਦੇਖੀਏ। ਪਰ ਯੂਨੀਵਰਸਿਟੀ ਵੱਲੋਂ ਜਾਂ ਯੂਨੀਵਰਸਿਟੀ ਦੀ ਕਿਸੇ ਅਥਾਰਟੀ ਵੱਲੋਂ ਹਾਲੇ ਇਸ ਕਦਰ ਉੱਚ ਪੱਧਰ ਉੱਤੇ ਕੋਈ ਗੌਰ ਨਹੀਂ ਕੀਤੀ। ਕਹਿਣ ਦਾ ਭਾਵ ਕਿ ਕੀ ਲੱਗਦਾ ਕਿ ਯੂਨੀਵਰਸਿਟੀ ਹੁਣ ਅੱਗੇ ਕੋਈ ਇਸ ਮਾਮਲੇ ਦੇ ਵਿੱਚ ਹਲੀਮ ਹੋਏਗੀ, ਕੋਈ ਦੇਖੇਗੀ, ਗੌਰ ਕਰੇਗੀ, ਜਾਂ ਕਿ ਪੰਜਾਬ ਸਰਕਾਰ ਇਸ ਮਾਮਲੇ ਦੇ ਵਿੱਚ ਕੋਈ ਯੂਨੀਵਰਸਿਟੀ ਨੂੰ ਨੋਟਿਸ ਦੇ ਸਕਦੀ ਹੈ, ਭਾਈ ਤੁਸੀਂ ਇਹ ਕੀ ਕਰ ਰਹੇ ਹੋ? ਅਕਸਰ ਪਹਿਲਾਂ ਕਿਉਂਕਿ Punjabi University ਪਟਿਆਲੇ ਦੇ ਵਿੱਚ ਹੈ, ਪਟਿਆਲਾ ਇਸ ਵੇਲੇ ਜਿਹੜਾ ਸਿੱਖਿਆ ਦੇ ਲਿਹਾਜ਼ ਤੋਂ, ਜਿਹੜਾ ਵਿੱਦਿਅਕ ਸੰਸਥਾਵਾਂ ਦੇ ਲਿਹਾਜ਼ ਤੋਂ ਇਹ ਹੱਬ ਹੈ, ਕਹਿਣ ਦਾ ਭਾਵ ਉੱਤਰ ਭਾਰਤ ਦੀ ਜੇਕਰ ਮੰਨਿਆ ਜਾਵੇ ਪਟਿਆਲਾ। ਇਸ ਤੋਂ ਪਹਿਲਾਂ ਜਦੋਂ ਜਿਹੜੇ ਮੁਲਾਜ਼ਮ ਸੀ, ਖਾਸ ਕਰਕੇ ਜਿਹੜੇ ਸਿੱਖਿਆ ਖੇਤਰ ਨਾਲ ਜੁੜੇ EMPLOYEES, ਜਦੋਂ ਵੀ ਕੋਈ ਉਹਨਾਂ ਦੀ ਮੰਗ ਮਸਲਾ ਹੁੰਦਾ ਸੀ ਤਾਂ ਉਹ ਮਤਲਬ ਮੁੱਖ ਮੰਤਰੀ ਜਿਹੜੇ ਪਹਿਲਾਂ ਪਟਿਆਲੇ ਦੇ ਸਨ ਕੈਪਟਨ ਅਮਰਿੰਦਰ ਸਿੰਘ, ਉਹਨਾਂ ਦੇ ਮਹਿਲ ਵੱਲ ਨੂੰ ਵੀ ਹੀਰ ਕਰ ਲੈਂਦੇ ਸੀ, ਨਿਊ ਮੋਤੀ ਬਾਗ ਪੈਲਸ ਨੂੰ, ਭਾਵੇਂ ਰਸਤੇ ਦੇ ਵਿੱਚ ਪੁਲਿਸ ਰੋਕਦੀ ਸੀ, ਪਰੰਤੂ ਕਿਸੇ ਨਾ ਕਿਸੇ ਤਰੀਕੇ ਜਿਹੜੀ ਹਰ ਅਥਾਰਟੀ ਕੋਲ ਉਹਨਾਂ ਦਾ ਮਸਲਾ ਪੁੱਜਦਾ ਸੀ, ਗੱਲ ਤੁਰਦੀ ਸੀ, ਸੰਘਰਸ਼ਾਂ ਸੰਘਰਸ਼ਾਂ ਤੋਂ ਬਾਅਦ ਕਿਤੇ ਗੱਲ ਕੋਈ ਤਣ ਪੱਤਨ ਲੱਗ ਜਾਂਦੀ ਸੀ। ਪਰੰਤੂ ਹੁਣ ਇਹਨਾਂ ਦੀ ਮਸਲਾ ਜਿਹੜਾ ਇਹ ਹੁਣ ਵਾਲੇ ਗੈਸਟ ਫੈਕਲਟੀ ਦਾ ਕਹਿ ਲਈਏ, ਗੈਸਟ ਫੈਕਲਟੀ ਆਪਣੇ ਆਪ ਦੇ ਵਿੱਚ ਉਸ ਵੇਲੇ ਇਹਨਾਂ ਦਾ ਇੱਕ ਵੱਡਾ ਨਾਂ ਹੈ ਇਹ ਅਜਿਹੇ ਸੰਘਰਸ਼ੀਕਾਰੀ ਦਾ ਜਿਹੜੇ ਇੱਕ ਉੱਚ ਤਾਲੀਮ ਯਾਨੀ ਕਿ ਵੱਡਾ ਹੀ ਜਿਹੜਾ ਮਕਾਮ ਹੈ ਵਿੱਦਿਆ ਦਾ, ਸਿੱਖਿਆ ਦਾ, PhD, ਉਹ ਲੋਕ ਨੇ ਇਹ। ਖੈਰ ਇਹਨਾਂ ਦੀ ਬਾਂਹ ਕੌਣ ਤੇ ਕਿਵੇਂ ਕੋਈ ਫੜ ਸਕਦਾ ਅਗਲੇ ਸਮੇਂ? ਜੇਕਰ ਆਪਾਂ ਡਾਕਟਰ ਸਾਹਿਬ ਇਸ ਮਾਮਲੇ ਨੂੰ ਥੋੜ੍ਹਾ ਜਿਹਾ ਵਧਾਈਏ ਅੱਗੇ, ਤਾਂ ਸਰਕਾਰ ਤੇ Punjabi University ਤੇ ਇਹ ਹੜਤਾਲੀ ਜਿਹੜੇ ਇਸ ਵੇਲੇ ਗੈਸਟ ਯਾਨੀ ਕਿ ਸਹਾਇਕ ਪ੍ਰੋਫੈਸਰ ਨੇ, ਇਹਨਾਂ ਦੀ ਕੜੀ ਦੇ ਵਿੱਚ ਕੋਈ ਅਗਲਾ ਵਾਧਾ ਕਿਵੇਂ ਹੋ ਸਕਦਾ? ਗੱਲਬਾਤ ਦੇ ਗੇੜ ਦੇ ਵਿੱਚ ਲੈ ਲਈਏ ਜਾਂ ਹੋਰ।
ਭਿੰਡਰ ਸਾਹਿਬ, ਇਹਦਾ ਮਾਮਲਾ ਤਾਂ ਦੇਖੋ ਸਰਕਾਰਾਂ ਨੂੰ ਹੀ ਨਜਿੱਠਣ ਦੀ ਲੋੜ ਆ, ਸਰਕਾਰਾਂ ਨੂੰ ਇਹਨਾਂ ਦੀ ਬਾਂਹ ਫੜਨ ਦੀ ਜ਼ਰੂਰਤ ਹੈ, ਯੂਨੀਵਰਸਿਟੀ ਅਥਾਰਟੀ ਨੂੰ ਬਾਂਹ ਫੜਨ ਦੀ ਜ਼ਰੂਰਤ ਹੈ। ਆਪਾਂ ਜੇ ਦੇਖੀਏ ਤਾਂ ਇੱਕ ਇੰਨੀ ਕੁਆਲੀਫਿਕੇਸ਼ਨ, ਉੱਚ ਕੁਆਲੀਫਿਕੇਸ਼ਨ ਰੱਖਣ ਵਾਲੀ ਇੱਕ ਗੈਸਟ ਫੈਕਲਟੀ ਅਧਿਆਪਕ ਨੂੰ ਮਿਲਦਾ ਕੀ ਹੈ? 35,000 ਰੁਪਈਆ। ਜੇ ਦੂਸਰੇ ਪਾਸੇ ਇੱਕ ਰੈਗੂਲਰ ਸਟਾਫ ਦਾ ਜਾਂ ਸਰਕਾਰ ਦੇ ਕਿਸੇ ਹੋਰ ਨੌਕਰੀ ਜਾਂ ਕਲਾਸ 4 ਦੀ ਵੀ ਇਦੋਂ ਵੱਧ ਤਨਖਾਹ ਹੋਏਗੀ, ਉਹਦਾ ਮਾਨਸਿਕਤਾ ਉਹਦੀ ਕਿਸ ਤਰ੍ਹਾਂ ਦੀ ਹੋਊਗੀ, ਤੁਸੀਂ ਆਪ ਸੋਚੋ। ਤੇ ਐਵੇਂ ਜਿਵੇਂ ਹੈ ਸੇਮ ਇੰਸਟੀਟਿਊਸ਼ਨ ਦੇ ਵਿੱਚ ਕਈ ਜਿਹੜੇ ਅਧਿਆਪਕ ਜਿਹੜੇ ਰੈਗੂਲਰ ਨੇ ਉਹਨਾਂ ਦੀ 4 ਗੁਣਾ ਜਾਂ 5 ਗੁਣਾ ਇਹਨਾਂ ਦੀ ਤਨਖਾਹ ਹੋਊਗੀ ਤੇ ਇਹ ਤੋਂ ਘੱਟ ਕੁਆਲੀਫਿਕੇਸ਼ਨ ਉਹਨਾਂ ਦੀ ਹੋਏਗੀ। ਫਿਰ ਇਸ ਤਰ੍ਹਾਂ ਦਾ ਵੀ ਇੱਕ ਜਿਹੜਾ ਹੈ ਸਮਾਜ ਦੇ ਵਿੱਚ ਬੜਾ ਬੜਾ ਹੋਰ ਤਰ੍ਹਾਂ ਦਾ ਭੰਬਲ ਭੂਸਾ ਲੱਗਦਾ ਹੈਗਾ ਤੇ ਕਿਸ ਤਰ੍ਹਾਂ ਦੀ ਇਹਦੀ ਮਾਨਸਿਕਤਾ ਅਧਿਆਪਕਾਂ ਦੀ ਬਣਦੀ ਹੈ। ਤੇ ਦੂਸਰੀ ਗੱਲ ਇਹ ਹੈ ਵੀ ਸਰਕਾਰਾਂ ਵੱਲੋਂ ਇਸ ਤਰ੍ਹਾਂ ਦਾ ਇੱਕ ਪੱਲਾ ਝਾੜਨ ਦੀ ਕੋਸ਼ਿਸ਼ ਹੁੰਦੀ ਹੈ ਵੀ ਇਹ ਤਾਂ ਜੀ ਗੈਸਟ ਫੈਕਲਟੀ ਨੇ, ਲੈਕਚਰਾਂ ਦੇ ਮੁਤਾਬਕ ਉਹਨਾਂ ਨੂੰ ਦਿੱਤੀ ਜਾਂਦੀ, ਇਹਨਾਂ ਵਾਸਤੇ ਕੋਈ ਸਰਵਿਸ ਰੂਲ ਨਹੀਂ, ਨਿਯਮ ਨਹੀਂ, ਫਲਾਣਾ, ਕਿਉਂਕਿ ਉਦੋਂ ਜੋ ਵੀ ਹੁੰਦਾ ਤੱਥ ਪੜੱਤੀ ਦੇ ਵਿੱਚ ਇਸ ਤਰ੍ਹਾਂ ਦੇ ਬਣਾਇਆ ਜਾਂਦਾ ਵੀ ਗੈਸਟ ਦੇ ਵਿੱਚ ਲੈਕਚਰਾਂ ਦੇ ਮੁਤਾਬਕ ਇਹਨਾਂ ਨੂੰ ਪੇ ਕੀਤੀ ਜਾਣੀ ਹੈ, ਪਰੰਤੂ ਘੱਟੋ ਘੱਟ ਉਹਨਾਂ ਦੀ ਜਿਹੜੀ ਮਾਨਸਿਕਤਾ ਹੈ, ਉਹਨਾਂ ਦੀ ਕੁਆਲੀਫਿਕੇਸ਼ਨ ਹੈ, ਸਮਾਜ ਪ੍ਰਤੀ ਜਾਂ ਇਹਨਾਂ ਅਧਿਆਪਕਾਂ ਪ੍ਰਤੀ ਸਰਕਾਰਾਂ ਦੀਆਂ ਜ਼ਿੰਮੇਵਾਰੀਆਂ ਨੇ, ਉਹਨਾਂ ਦੀ ਤਾਂ ਪੂਰਤੀ ਹੋਣੀ ਚਾਹੀਦੀ ਹੈ, ਨਾ ਕਿ ਬਹਾਨਾ ਲਾ ਕੇ ਵੀ ਇਹਨਾਂ ਨੂੰ ਤਾਂ ਸਰਵਿਸ ਰੂਲ ਨਹੀਂ ਬਣੇ ਹੈਗੇ ਜਾਂ ਹੋਰ ਨਹੀਂ ਹੈਗੇ, ਇਹਨਾਂ ਦੇ ਤਹਿਤ ਨਹੀਂ ਹੈ। ਇਹ ਕਿਵੇਂ ਹੈ? ਇਹਦੇ ਵਾਸਤੇ ਬਣਾਉਣਾ ਕਿਹਨਾਂ ਨੇ? ਸਰਕਾਰਾਂ ਨੇ ਨਹੀਂ ਬਣਾਉਣੇ ਹੁੰਦੇ ਨੇ। ਫਿਰ ਜਿਹੜੀਆਂ ਕਾਨੂੰਨੀ ਜਿਹੜੇ ਦਾਅ ਪੇਚ ਹੁੰਦੇ ਨੇ, ਜਿਸ ਤਰ੍ਹਾਂ ਕਿ ਅੱਗੇ ਲੇਬਰ ਕੋਰਟਾਂ ਹੁੰਦੀਆਂ ਸੀ, ਹੋਰ ਕੋਰਟਾਂ ਸੀ, ਉੱਥੇ ਵੀ ਹੁਣ ਉਹ ਸਾਰੇ ਸਿਸਟਮ ਹੀ ਬਿਲਕੁਲ ਬਦਲ ਚੁੱਕੇ ਆ ਤੇ ਇਹਨਾਂ ਦੀ ਸੁਣਵਾਈ ਕੌਣ ਕਰੂਗਾ? ਇਹਦੀ ਸੁਣਵਾਈ ਤਾਂ ਸਿਰਫ ਤੇ ਸਿਰਫ ਸਰਕਾਰ ਹੀ ਕਰ ਸਕਦੀ ਹੈ, ਜਿਨ੍ਹਾਂ ਨੇ ਇਹਨਾਂ ਨੂੰ ਲਾਇਆ, ਜਿਨ੍ਹਾਂ ਨੇ ਇੰਨੇ ਲੰਮੇ ਸਮੇਂ ਤੋਂ ਕੰਮ ਕਰ ਰਹੇ ਨੇ। ਘੱਟੋ ਘੱਟ ਇਹਨਾਂ ਬਾਰੇ ਪੂਰੀ ਤਰ੍ਹਾਂ ਦੀ ਜ਼ਿੰਮੇਵਾਰੀ ਹੈ। ਸਰਕਾਰਾਂ ਇਸ ਜ਼ਿੰਮੇਵਾਰੀ ਤੋਂ ਕਿਉਂ ਭੱਜ ਰਹੀਆਂ ਨੇ? ਬਜਾਏ ਇਸ ਦੇ ਸਿਸਟਮ ਨੂੰ ਤਬਾਹ ਕਰਨ ਦੇ ਲਈ ਆਪਣੀ ਜ਼ਿੰਮੇਵਾਰੀ ਤੋਂ ਪੈਂਡਾ ਛੁਡਾ ਲਿਆ ਵੀ ਠੀਕ ਹੈ ਜੀ, ਅਸੀਂ ਇਹਦੇ ਬਾਰੇ ਨਹੀਂ ਕੁਝ ਕਰ ਸਕਦੇ ਜਾਂ ਯੂਨੀਵਰਸਿਟੀਆਂ ਨਹੀਂ ਕਰ ਸਕਦੀਆਂ। ਤੇ ਕੀ ਇਹ ਯੂਨੀਵਰਸਿਟੀਆਂ ਜਾਂ ਸਰਕਾਰਾਂ ਦੀ ਜ਼ਿੰਮੇਵਾਰੀ ਸਿਰਫ ਕੁਝ ਚੁਣਿੰਦਾ ਲੋਕਾਂ ਲਈ ਹੈ ਜਾਂ ਵੋਟਾਂ ਦੀ ਰਾਜਨੀਤੀ ਦੇ ਲਈ ਹੈ ਵੀ ਜਿੱਥੇ ਕਿ ਵੋਟਾਂ ਮਿਲਣਗੀਆਂ? ਕਿਉਂਕਿ ਇਹ ਪਿਛਲੇ ਸਮੇਂ ਤੋਂ ਇਹ ਰੁਝਾਨ ਇਹ ਬਣ ਚੁੱਕਿਆ ਵੀ ਜਿੱਥੇ ਵੋਟ ਮਿਲਣੀ ਹੈ ਜਾਂ ਵੋਟ ਹੈ, ਉੱਥੇ ਤਾਂ ਸਾਰਾ ਕੁਝ ਕਰ ਦੇਣਾ, ਜਿੱਥੇ ਵੋਟਾਂ ਦਾ ਜਿਨ੍ਹਾਂ ਦੀ ਵੋਟ ਬੈਂਕ ਹੈ ਤੇ ਕਿਸੇ ਤਰ੍ਹਾਂ ਦੀ ਜਿਵੇਂ ਕਿ ਧਰਮ ਦੇ ਨਾਂ ਤੇ, ਜਾਤ ਦੇ ਨਾਂ ਤੇ, ਇਸ ਤਰ੍ਹਾਂ ਦੀਆਂ ਨੀਤੀਆਂ ਤਾਂ ਬਣਾ ਲੈਂਦੇ ਨੇ, ਪਰੰਤੂ ਇਸ ਵਰਗ ਪ੍ਰਤੀ ਜਿਨ੍ਹਾਂ ਨੇ ਸਮਾਜ ਨੂੰ ਇੱਕ ਸੇਧ ਦੇਣੀ ਹੈ, ਸਮਾਜ ਨੂੰ ਸਿੱਖਿਅਤ ਕਰਨਾ ਹੈ, ਉਹਨਾਂ ਪ੍ਰਤੀ ਕੋਈ ਜ਼ਿੰਮੇਵਾਰੀ ਨਹੀਂ ਹੈ। ਇਸ ਤਰ੍ਹਾਂ ਯੂਥ ਨੂੰ ਸੰਭਾਲਣ ਦੀ ਵੀ ਜ਼ਰੂਰਤ ਹੈਗੀ ਹੈ ਤੇ ਇਹ ਸਰਕਾਰਾਂ ਦੀ ਜ਼ਿੰਮੇਵਾਰੀ ਇਸ ਦੇ ਵਿੱਚ ਸਭ ਤੋਂ ਵੱਧ ਬਣਦੀ ਹੈ। ਦੂਸਰੀ ਜਿਹੜੇ ਸਮਾਜਿਕ ਜਿਹੜੀਆਂ ਰਾਜਨੀਤਿਕ ਪਾਰਟੀਆਂ ਨੇ, ਉਹਨਾਂ ਨੂੰ ਵੀ ਇਹਨਾਂ ਦੇ ਲਈ ਜ਼ਰੂਰ ਅੱਗੇ ਆਉਣ ਦੀ ਜ਼ਰੂਰਤ ਹੈ। ਤੇ ਇਸ ਤਰ੍ਹਾਂ ਸਮਾਜਿਕ ਜਿਹੜੀਆਂ ਜਥੇਬੰਦੀਆਂ ਨੇ, ਧਾਰਮਿਕ ਜਥੇਬੰਦੀਆਂ ਨੇ, ਸਾਰਿਆਂ ਨੂੰ ਇਸ ਤਰ੍ਹਾਂ ਦੇ ਖੇਤਰ ਦੇ ਵਿੱਚ, ਕਿਉਂਕਿ ਜੇਕਰ ਸਮਾਜ ਦਾ ਇਹ ਅੰਗ ਕਮਜ਼ੋਰ ਹੋ ਜਾਂਦਾ ਤਾਂ ਫਿਰ ਸਾਰੇ ਸਮਾਜ ਦੇ ਵਿੱਚ ਕਿਸ ਤਰ੍ਹਾਂ ਦੀ ਹੋਏਗੀ, ਆਪਾਂ ਨੂੰ ਸੋਚਣ ਦੀ ਜ਼ਰੂਰਤ ਹੈ। ਇਹਦੇ ਲਈ ਗੰਭੀਰਤਾ ਨਾਲ ਸੋਚਣ ਦੀ ਸਾਰੇ।
ਬਿਲਕੁਲ, ਚਾਹੇ ਕੋਈ ਤਕਨੀਕੀ ਅੜਚਣਾ ਵੀ ਨੇ, ਪਰੰਤੂ ਉਹਨਾਂ ਦਾ ਹੱਲ ਸਰਕਾਰਾਂ ਕੋਲ ਜ਼ਰੂਰ ਹੁੰਦਾ ਹੈ। ਖੈਰ, ਵੱਡੀ ਗੱਲ ਹੈ ਕਿ ਜਿਹੜੀ ਹੈ ਪੇਂਡੂ ਖੇਤਰ ਦੀ ਉੱਚ ਸਿੱਖਿਆ, ਉਹ ਵੱਡੇ ਪੱਧਰ ਉੱਤੇ ਇਹਨਾਂ ਦਿਨੀਂ ਪੰਜਾਬ ਦੇ ਵਿੱਚ ਪ੍ਰਭਾਵਿਤ ਹੋ ਰਹੀ ਹੈ। ਪਰ ਡਾਕਟਰ ਸਾਹਿਬ, ਇੱਕ ਵੱਡੀ ਗੱਲ ਕਈ ਸਾਲਾਂ ਬਾਅਦ ਜਿਹੜੀ ਹੈ ਉੱਚ ਸਿੱਖਿਆ, ਕਹਿਣ ਦਾ ਭਾਵ ਕਿ ਪੰਜਾਬ ਦੇ ਕਾਲਜਾਂ ਨਾਲ ਜਿਹੜੀ ਸਾਹਮਣੇ ਆਈ ਕਿ ਵਿਦਿਆਰਥੀਆਂ ਦੀ ਗਿਣਤੀ ਦੇ ਵਿੱਚ ਐਤਕੀ ਵਾਧਾ ਹੋਇਆ ਹੈ। ਕਈ ਸਾਲ ਇਹ ਜਿਹੜਾ ਗ੍ਰਾਫ ਸੀ ਥੱਲੇ ਡਿੱਗ ਰਿਹਾ ਸੀ, ਵੱਡੇ ਪੱਧਰ ਉੱਤੇ ਚਿੰਤਾ ਸੀ।
ਪਰੰਤੂ ਕਈ ਸਾਲਾਂ ਬਾਅਦ ਇਹਦੇ ਵਿੱਚ ਇੱਕ ਮੋੜ ਆਇਆ, ਖਾਸ ਕਰਕੇ ਪੇਂਡੂ ਕਾਲਜਾਂ ਦੇ ਵਿੱਚ ਇਹ ਮੋੜਾ ਵੱਧ ਵੇਖਿਆ ਜਾ ਰਿਹਾ। ਪਰੰਤੂ ਦੂਜੇ ਬੰਨੇ ਪੇਂਡੂ ਕਾਲਜਾਂ ਦੀ ਜਿਹੜੀ ਇਹ ਸਿੱਖਿਆ ਹੈ, ਉਹ ਇਹ ਜਿਹੜੇ ਇਸ ਵੇਲੇ ਕਹਿ ਲਈਏ ਕਿ ਸਹਾਇਕ ਪ੍ਰੋਫੈਸਰ ਨੇ, ਉਹਨਾਂ ਦੀ ਜਿਹੜੀ ਹੈ ਸੰਘਰਸ਼, ਉਹਦੀ ਵਜ੍ਹਾ ਪ੍ਰਭਾਵਿਤ ਹੋ ਰਹੀ ਹੈ। ਖੈਰ, ਇਸ ਮਾਮਲੇ ਦੇ ਵਿੱਚ ਦੋਹਰੀਆਂ ਤੀਹਰੀਆਂ ਜਿਹੜੀਆਂ ਕਹਾਣੀਆਂ ਨੇ, ਜਿਹੜੇ ਮਸਲੇ ਨੇ, ਉਹਨਾਂ ਦਾ ਹੱਲ ਆਖਰ ਕਰਨਾ ਤਾਂ ਪੰਜਾਬ ਸਰਕਾਰ ਨੇ ਹੈ। Punjabi University ਪਟਿਆਲਾ ਨੂੰ ਇਸ ਮਾਮਲੇ ਦੇ ਵਿੱਚ ਖੁਦ ਕਹਿਣ ਦਾ ਭਾਵ ਕਿ ਇੱਕ ਹਿੰਮਤ, ਇੱਕ ਵੱਡੀ ਹਿੰਮਤ ਕਰਨ ਦੀ ਲੋੜ ਹੈ। ਜੀ ਡਾਕਟਰ ਸਾਹਿਬ।
ਸਰ, ਬਿਲਕੁਲ, ਇਹਦੇ ਬਾਰੇ ਸਰਕਾਰਾਂ ਨੂੰ ਆਪਣੀ ਜ਼ਿੰਮੇਵਾਰੀ ਨਿਭਾਉਣ ਦੀ ਜ਼ਰੂਰਤ ਹੈ, ਪੰਜਾਬ ਨੂੰ ਰੰਗਲਾ ਬਣਾਉਣ ਦੇ ਲਈ, ਪੰਜਾਬ ਨੂੰ ਬਚਾਉਣ ਦੇ ਲਈ। ਹੁਣ ਕਿਉਂਕਿ ਕਾਲਜਾਂ ਦੇ ਵਿੱਚ ਗਿਣਤੀ ਵਧਣ ਦਾ ਕਾਰਨ ਕੀ ਹੈ? ਜਿਹੜੇ ਕਿ ਬੱਚੇ ਪ੍ਰਵਾਸ ਦੇ ਵਿੱਚ ਬਹੁਤਾ ਗਏ ਸੀ, ਉਹਨਾਂ ਉੱਥੇ ਵੀ ਹਾਲਤਾਂ ਬਹੁਤ ਔਖੀਆਂ ਨੇ, ਬਹੁਤ ਕ੍ਰਾਈਸਿਸ ਹੈ, ਆਰਥਿਕ ਤੌਰ ਤੇ ਕ੍ਰਾਈਸਿਸ ਹੈ, ਬੱਚਿਆਂ ਨੂੰ ਰੁਜ਼ਗਾਰ ਨਹੀਂ ਮਿਲ ਰਿਹਾ ਉੱਥੇ। ਤੇ ਇਸ ਕਰਕੇ ਤੇ ਦੂਸਰਾ ਕੈਨੇਡਾ ਦੀ ਸਰਕਾਰ ਨੇ ਨਿਯਮ ਨਵੇਂ ਬਣਾ ਦਿੱਤੇ, ਪਲੱਸ 2 ਦੀ ਜਗ੍ਹਾ ਤੇ ਉਹਨਾਂ ਨੇ ਗ੍ਰੈਜੂਏਟ ਮੰਗ ਲਏ ਨੇ, ਤੇ ਇਸ ਤਰ੍ਹਾਂ ਬੱਚਿਆਂ ਦੇ ਵਿੱਚੋਂ ਜਾਣ ਦਾ ਰੁਝਾਨ ਵਧਿਆ ਤੇ ਇੱਥੇ ਕਾਲਜਾਂ ਦੇ ਵਿੱਚ ਪੜ੍ਹਾਈ ਕਰਨ ਦੇ ਲਈ ਦਾਖਲੇ ਵਧ ਰਹੇ ਨੇ। ਤੇ ਪਰ ਸਰਕਾਰਾਂ ਇਸ ਪਾਸੇ ਤੋਂ ਭੱਜ ਰਹੀਆਂ ਨੇ, ਜਦ ਕਿ ਇਹਦੇ ਤੋਂ ਤਾਂ ਇਹੋ ਹੀ ਲੱਗਦਾ ਕਿ ਸਰਕਾਰ ਆਪਣੀ ਜ਼ਿੰਮੇਵਾਰੀ ਛੱਡ ਕੇ ਕਾਰਪੋਰੇਟ ਦੇ ਹਵਾਲੇ ਕਰਨਾ ਚਾਹ ਰਹੀ ਹੈ ਪੰਜਾਬ ਨੂੰ, ਵੀ ਲੁੱਟ ਲਓ ਜਿਸ ਤਰ੍ਹਾਂ ਲੁੱਟਿਆ ਜਾਂਦਾ ਸਿੱਖਿਆ ਦੇ ਨਾਂ ਦੇ ਉੱਪਰ ਸਿੱਖਿਆ। ਤੇ ਉਹ ਜਦੋਂ ਕਿ ਕਿਸੇ ਵੇਲੇ ਇਹ ਮੰਗੀ ਜਾਂਦੀ ਸੀ ਯੂਨੀਵਰਸਿਟੀਆਂ ਦੇ ਵਿੱਚ ਸਸਤੀ ਸਿੱਖਿਆ ਤੇ ਰੁਜ਼ਗਾਰ ਦਾ ਇੱਕ ਨਾਅਰਾ ਦਿੱਤਾ ਜਾਂਦਾ ਸੀ ਵਿਦਿਆਰਥੀ ਜਥੇਬੰਦੀਆਂ ਵੱਲੋਂ, ਪਰੰਤੂ ਹੁਣ ਉਹ ਕੁਛ ਸਾਰਾ ਕੁਝ ਗਾਇਬ ਹੋ ਚੁੱਕਿਆ। ਹੁਣ ਵਿਦਿਆਰਥੀਆਂ ਦੇ ਵਿੱਚ ਨਾ ਜਥੇਬੰਦਕ ਸ਼ਕਤੀ ਉਨੀ ਰਹੀ ਹੈ ਤੇ ਨਾ ਹੀ ਇਸ ਤਰ੍ਹਾਂ ਦੇ ਸਾਧਨ ਨੇ, ਇੰਨੀ ਮਹਿੰਗੀ ਹੋ ਚੁੱਕੀ ਹੈ ਤੇ ਵਿਦਿਆਰਥੀ ਇਸ ਪਾਸੇ ਨੂੰ ਸੋਚ ਵੀ ਨਹੀਂ ਰਹੇ। ਤੇ ਵਿਦਿਆਰਥੀਆਂ ਤੋਂ ਬਾਅਦ ਜਦੋਂ ਕਿ ਜੇਕਰ ਇਸ ਤਰ੍ਹਾਂ ਅਧਿਆਪਕਾਂ ਨੂੰ ਰੁਲਣਾ ਪੈ ਰਿਹਾ ਤੇ ਵਿਦਿਆਰਥੀਆਂ ਦੇ ਅੰਦਰ ਇੱਕ ਆਦਰਸ਼ ਕੀ ਰਹਿ ਜੂਗਾ, ਕੀ ਟੀਚਾ ਰਹਿ ਜੂਗਾ ਵੀ ਕੀ ਕੀ ਬਣਾਂਗਾ ਮੈਂ, ਤੇ ਜਦੋਂ ਕਿ ਉਹ ਤੋਂ ਪਹਿਲਾਂ ਉਹਨਾਂ ਦੇ ਪਰਿਵਾਰ ਦੇ ਵਿੱਚੋਂ ਇਸ ਤਰ੍ਹਾਂ ਰੁਲ ਰਹੇ ਨੇ, ਤੇ ਇਹਦੇ ਲਈ ਸਰਕਾਰ ਨੂੰ ਗੰਭੀਰਤਾ ਨਾਲ ਪਾਲਿਸੀਆਂ ਬਣਾਉਣ ਦੀ ਜ਼ਰੂਰਤ ਹੈ, ਪੰਜਾਬ ਦੇ ਯੂਥ ਨੂੰ ਸੰਭਾਲਣ ਦੀ ਜ਼ਰੂਰਤ।
ਬਿਲਕੁਲ, ਇੱਕ ਵੱਖਰੀ ਤਰ੍ਹਾਂ ਦੀ ਇਹ ਕਹਾਣੀ ਹੈ ਕਿ ਜੇਕਰ ਕਾਲਜਾਂ ਦੇ ਵਿੱਚ ਵਿਦਿਆਰਥੀਆਂ ਪੱਖੋਂ ਰੌਣਕ ਪਰਤੀ ਹੈ ਤਾਂ Punjabi University ਨੇ ਜਿਹੜੇ ਸਹਾਇਕ ਪ੍ਰੋਫੈਸਰ ਨੇ ਉਹ ਇੱਕ ਤਰ੍ਹਾਂ ਘਰਾਂ ਵੱਲ ਨੂੰ ਤੋਰ ਦਿੱਤੇ ਆ। ਹੁਣ ਅੱਗੇ ਵੇਖਣਾ ਹੋਵੇਗਾ ਕਿ ਇਹ ਸਾਰਾ ਜਿਹੜਾ ਮਾਹੌਲ ਹੈ ਅਗਲੇ ਸਮੇਂ ਕਦੋਂ ਇਹ ਸਿਮਟਦਾ। ਖੈਰ, ਇੱਕ ਵੱਡੀ ਲੋੜ ਹੈ ਕਿ ਸਹਾਇਕ ਪ੍ਰੋਫੈਸਰਾਂ ਲਈ, ਕਿਉਂਕਿ ਸਾਲਾਂ ਬੱਧੀ ਤੋਂ ਉਹ ਇਸ ਰੁਜ਼ਗਾਰ ਉੱਤੇ ਨੇ, ਉਸ ਰੁਜ਼ਗਾਰ ਨੂੰ ਮੁੜ ਬਹਾਲ ਰੱਖਿਆ ਜਾਏ। ਖੈਰ, ਸੋ ਇਹ ਸਨ ਸਾਡੇ ਨਾਲ ਉੱਘੇ ਸਿੱਖਿਆ ਸ਼ਾਸਤਰੀ ਤੇ ਅਦਾਰਾ ਜਾਗੋ ਇੰਟਰਨੈਸ਼ਨਲ ਦੇ ਸੰਪਾਦਕ ਡਾਕਟਰ ਭਗਵੰਤ ਸਿੰਘ ਜੀ। ਸੋ ਡਾਕਟਰ ਸਾਹਿਬ, ਤੁਸੀਂ ਚੈਨਲ e-Mission Punjabi ਲਈ ਆਪਣਾ ਵੱਡਮੁੱਲਾ ਸਮਾਂ ਦਿੱਤਾ, ਤੁਹਾਡਾ ਧੰਨਵਾਦ, ਸ਼ੁਕਰੀਆ ਜੀ।
ਬਹੁਤ ਸ਼ੁਕਰੀਆ।
e-Mission Punjabi.